Good morning.
Good morning ਜੀ।
ਠੀਕ ਠਾਕ ਹੋ?
ਹਾਂ, ਠੀਕ।
ਚੜ ਕੇ ਆ ਆ ਜਿਹੜਾ ਨਾ ਆ ਠੰਡ ਆ ਕੋ ਸਵਾਦ ਦਾ ਲੱਲਾ ਕੀ ਲਿਆ ਇਹ ਤੂੰ?
ਆ ਸਾਲ ਮੈਂ ਠੰਡ ਲੱਗ ਆ ਮਨਾ ਸਾਲ
ਕੋਠੇ ਤੇ ਚੜ ਗਏ ਆ ਤੇ ਸਵੇਰ ਹੋ ਗਈ ਸ਼ੁਰੂ।
ਠੰਡ ਲੱਗੀ ਜਾਂਦੀ।
ਪਹਿਲਾਂ ਤਾਂ ਅਸੀਂ ਮਾਰਿਆ ਪੋਚਾ ਪੂਚਾ ਭਰਾਵਾ, ਸਾਡਾ ਜਿਹੜਾ ਕੰਮ ਕਰਨ ਵਾਲਾ ਉਹ ਕੀਤਾ ਆਪਾਂ, ਤੇ ਝਾੜੂ ਫੇਰਿਆ ਸਾਰੇ, ਤੇ ਕੰਮ ਬੁੱਢੀਆਂ ਦੇ ਆ, ਕਰਦੇ ਯਾਰ ਆ, ਕੀ ਕਰੀਏ।
ਕੰਮ ਪੁੱਤ ਕੋਈ ਦਾ ਵੀ ਕੋਈ ਨਹੀਂ ਹੁੰਦਾ, ਇਹ ਕੰਮ ਕਰਨਾ ਕੋਈ ਮਾੜੀ ਗੱਲ ਨਹੀਂ, ਵਧੀਆ ਗੱਲ ਹੈ, ਕੰਮ ਸਾਰੇ ਸਿੱਖਣੇ ਚਾਹੀਦੇ।
ਹਾਂ, ਹੋਰ ਕੋਈ ਦੱਸੋ ਜੇ ਹੋਰ ਵੀ ਕੋਈ ਹੈਗਾ ਤੇ ਕਰ ਦਿੰਨੇ ਆ।
ਤੇ ਹੋਰ ਪੁੱਤ ਹੁਣ ਜ- ਜਿਹੜਾ ਵੀ ਕਰਨਾ ਪਏ ਕਰਨਾ ਚਾਹੀਦਾ ਹੈ, ਕੰਮ ਕਰਨਾ ਜ਼ਰੂਰੀ ਹੈ।
ਤੂੰ ਸੁਣੀ ਜਾ ਇੱਧਰ ਗੱਲਾਂ ਸੁਣਦੀਆਂ ਕਿ ਨਹੀਂ?
ਆ ਸੁਣਦੀ ਆ, ਸੁਣਦੀ ਆ, ਸੁਣਦੀ ਆ।
ਨਹੀਂ, ਉਹ ਤਾਂ ਹੁਣ ਇੱਥੇ ਕਰਨ ਲਿਆ ਨਾ ਵੀ ਮੈਂ ਮੈਂ ਕਹਿੰਦੀ
ਜਵਾਬ ਦੇ
ਇਹਨੂੰ ਪੁੱਛੇ, ਇਹਨੂੰ ਪੁੱਛੇ ਵੀ ਤੂੰ ਕਾਹਦੇ ਲਈ ਆ? ਹੈਂ?
ਇਹ ਮੇਰੀ ਦੁਸ਼ਮਣ ਕਿਉਂ ਨਹੀਂ? ਮੈਂ ਸਾਰਾ ਦਿਨ ਤੇਰੇ ਸਾਹਮਣੇ ਕੰਮ ਕਰਦੀ ਆ ਤੇ ਫੇਰ ਆ ਦੇ ਲੈ, ਆ ਦੇ ਲੈ ਦਾ ਸੁਦਾ।
ਤੇ ਕਰਨਾ ਨੀ ਗਾ, ਕਰਨਾ ਨੀ ਕੰਮ। ਨਹੀਂ ਨਹੀਂ, ਸਾਨ ਲਾਉਣਾ ਕਿਸੇ ਨੂੰ ਦੱਸ। ਹੈਂ, ਕਰਨਾ ਨੀ।
ਤੇ ਨਿਆਣੇ ਕਰਨ ਉਹਨਾਂ ਨੂੰ ਸਾਣ ਹੋ ਜਾਂਦਾ।
ਤੇ ਨਿਆਣੇ ਆਹੋ।
ਬੀਬੀ, ਮੈਂ ਹੁਣ ਬੁੱਢੀਆਂ ਵਾਲੇ ਕੰਮ ਕਰਾਂ?
ਨਹੀਂ, ਚੱਲ ਕਰ ਲਿਆ ਪੁੱਤ, ਕੋਈ ਗੱਲ ਨੀ।
ਅੱਛਾ ਮੇਰੀ ਸੁਣ,
ਅੱਛਾ, ਹੁਣ ਦੁੱਧ ਨੂੰ ਦੁੱਧ ਵੱਲੇ ਹੋ ਗਈ ਤੂੰ।
ਨਹੀਂ ਮਾਂ, ਜੇ ਢਿੱਲੀ ਮੱਠੀ ਹੋਏ ਤਾਂ ਕਰਨਾ ਹੀ ਪੈਂਦਾ, ਕੀ ਕਰਨਾ।
ਨਹੀਂ, ਫੇਰ ਤੇ ਮੈਂ ਕਰ ਹੀ ਲੈਣਾ, ਪਰ ਹੁਣ ਮੈਂ ਸਾਰੇ ਪੋਚਾ ਸਾਰਾ ਸਫਾਈਆਂ ਕੀਤੀਆਂ,
ਵਧੀਆ ਵਧੀਆ ਕੀਤਾ, ਵਧੀਆ।
ਹੁਣ ਮੇਰੀ ਸੁਣ।
ਪਰ ਇਹ ਤਾਂ ਕਦਰ ਪਾਉਂਦੀ ਮੈਨੂੰ ਕਿੱਦਾਂ ਪੈਂਦੀ ਆ।
ਇਹ ਨਹੀਂ ਪੈਂਦੀ ਕਿ ਇਹਦੀ ਕਦਰ ਕਦਰ ਓਏ ਮੈਂ ਇੰਨਾ ਕੀਤਾ ਤਾਂ ਮੇਰੀ ਕਦਰ ਤੇ ਜਾਣ।
ਨਹੀਂ ਹੁਣ ਅਮਰਤ ਤੂੰ ਅਮਰਤ ਉਹ ਬੇਬੇ ਕਿਤੇ ਚੁੱਪ ਕਰ ਜਾ ਕਰ, ਅਗਲੇ ਦੀ ਵੀ ਗੱਲ ਸੁਣ ਲਿਆ ਕਰ ਕਿਤੇ। ਤੇ ਤੇਰਾ ਤਾਂ ਦਿਮਾਗ ਇੰਨਾ ਹੈਗਾ ਕਹਿ ਆਪਣੇ ਕੋਲ ਇੰਨਾ ਨਹੀਂ ਬੋਲਿਆ ਜਾਂਦਾ।
ਹਾਂ, ਤੇਰਾ ਦਿਮਾਗ ਹੈ ਹੀ ਨਹੀਂ ਤਾਂ ਤੇਰਾ ਤਾਂ ਲਾਗੇ ਵੀ ਹੈ ਨਹੀਂ ਤਾਂ ਤੇਰਾ
ਨਹੀਂ ਅਮਰਤ, ਮੈਨੂੰ ਇਹ ਦੱਸ ਪਹਿਲਾਂ।
ਬੀਬੀ ਫੋਨ ਤੇ ਏਡਾ ਖਿੜਖਿੜ ਕਰਨ ਦੀ ਸੀ ਨਾ ਥੱਲੇ, ਤੇ ਮੈਂ ਪੋਚੇ ਲਾਉਣ ਆ।
ਜਿੰਨਾ ਤੇਰਾ ਨਹੀਂ, ਜਿੰਨ ਜਿੰਨਾ ਇਹਦਾ ਦਿਮਾਗ ਹੈ ਇੰਨਾ ਕਿ ਦੁਨੀਆ ਤੇ ਵੀ ਹੈ ਨਹੀਂ ਕਿਸੇ ਦਾ। ਇਹ ਕਹਿੰਦੀ ਮੇਰਾ ਦਿਮਾਗ ਹੈ ਨਹੀਂ ਗਾ।
ਹੋਰ ਦਿਮਾਗ ਕਿੱਦਾਂ ਦਾ ਹੁੰਦਾ ਆ?
ਮੈਂ ਕਹਿੰਦੀ ਕਿ ਮੈਂ ਕਹਿੰਦੀ ਕਿ ਇਹਨੂੰ ਨਾ ਹੀ ਬੁਲਾਵਾਂ ਕਰਾਂ, ਪਰ ਮੈਂ ਕਰਾਂ ਕਿ ਮੈਨੂੰ ਬੁਲਾਉਣੋਂ ਰਹਿਣ ਨਹੀਂ ਦੇਣਾ ਇਹਨੇ ਬਸ।
ਹਾਂ, ਦੇਖਿਆ?
ਕਹਿੰਦੀ ਮੈਂ ਨਾ ਬੁਲਾਵਾਂ ਕਰਾਂ, ਮੇਰਾ ਦਿਲ ਕਰਦਾ।
ਨਾ ਬੁਲਾ ਤੂੰ, ਨਹੀਂ ਬੁਲਾਉਣਾ ਨਾ ਬੁਲਾ, ਨਹੀਂ ਤੇਰਾ ਜੀ ਕਰਦਾ।
ਨਹੀਂ ਬੋਲਦੀ ਤਾਂ ਵੀ ਮੇਰਾ ਵਿੱਚ ਤੂੰ ਚੜਾ ਤਾਂ ਕਿ ਵਿੱਚ ਆਪੇ ਵੀ ਕਾਹਦੇ ਵਾਸਤੇ ਕਿੱਦਾਂ ਇਹ ਫੋਨ ਚੜਿਆ ਇਹਨੂੰ।
ਮੈਂ ਡਾਉਣਾ ਨੀ ਗਾ ਹੈ ਕਰਦੀ ਸਾਨ ਕਰਦੀ, ਕੰਮ ਕਰਦੀ ਤਾਂ ਹੈ।
ਨਹੀਂ, ਸਵੇਰ ਦੀ ਹੂੰ ਹੂੰ ਹੋਣ ਡਈ ਤਾਂ ਹੁਣ ਵੇਖ ਲਾ ਹੁਣ ਕਿਤੇ ਕਿੱਦਾਂ ਸਵੇਰ ਦੀ ਆਵਾਜ਼ ਨਿਕਲੀ ਇਹਦੀ ਕਿਤੇ।
ਇਹ ਇਹ ਇਹਨੂੰ ਇਹੋ ਹੀ ਆ ਵੀ ਇਹ ਹੋਵੇ ਹੀ ਨਾ, ਬਸ ਹੋਵੇ ਹੀ ਨਾ। ਤਾਂ ਮੈਂ ਅਜੇ ਜਾਣਾ ਤਾਂ ਹੈ ਨਹੀਂ ਕਿਤੇ ਵੀ, ਤੂੰ ਫਿਕਰ ਨਾ ਕਰ ਇਹ ਗੱਲ ਦਾ, ਮੈਂ ਜਾਣਾ ਨਹੀਂ ਅਜੇ।
ਤਾਂ ਹੀ ਤਾਂ ਮੈਂ ਦੁਖੀ ਬੈਠੀ ਆ, ਦੁਖੀ ਤਾਂ ਹੀ ਹੋਈ ਆ ਮੈਂ ਬਹੁਤੀ।
ਕੀ ਕਹਿੰਦੀ
ਕਹਿੰਦੀ ਮੈਂ ਦੁਖੀ ਤਾਂ ਹੀ ਬੈਠੀ ਆ ਵੀ ਮੈਂ ਦੁਖੀ ਬਹੁਆਂ ਦੇ ਤੋਂ।
ਤੂੰ? ਤੇ ਘਰੋਂ ਚੱਲ ਜਾ ਦੂਈ ਜਗ੍ਹਾ।
ਘਰੋਂ ਜਾਵਾਂ ਨਾ ਮੈਂ ਕੱਢ ਕੇ ਹਟੂ ਜਾਵਾਂ
ਕਹਿੰਦੀ ਮੈਂ ਕੱਢ ਕੇ ਹਟੂੰਗੀ,
ਕੱਢ ਕੇ, ਤੂੰ ਕੱਢ ਕੇ ਦੱਸ, ਦੱਸ
ਕੱਢ।
ਤੇ ਮੈਨੂੰ ਕੱਢ ਲਾ, ਮੈਨੂੰ ਕੱਢ ਲਾ, ਮੈਨੂੰ
ਕੱਢ ਕੇ। ਐ
ਕਹਿੰਦੀ ਮੈਨੂੰ ਕੱਢ ਲਓਗੇ?
ਕੌਣ ਕੱਢਣਾ?
ਤਾਂ ਤੂੰ ਦੁਖੀ ਆ, ਮੈਂ ਕੋਈ ਦੁਖੀ ਥੋੜੀ ਆ।
ਆ
ਤੂੰ ਤਾਂ ਦੁਖੀ ਆ। ਨਹੀਂ ਤੂੰ ਨਹੀਂ ਤੂੰ
ਕੱਢਣਾ ਕੱਢਣਾ ਨੀ ਮੈਨੂੰ ਇਸ ਕਰਕੇ।
ਕੱਪੜੇ ਬੀਬੀ ਇਹਨੇ ਕੱਪ ਬੀਬੀ ਇਹਨੇ ਕੱਪੜੇ ਵੀ ਤੇਰੇ ਵੱਖਰੇ ਰੱਖੇ ਆ।
ਨਹੀਂ ਤੂੰ ਤਾਂ ਦੁਖੀ ਆ, ਮੈਂ ਕੋਈ ਦੁਖੀ ਥੋੜੀ ਆ। ਇਹ ਬੜੀ ਆ, ਤੈਨੂੰ ਕੀ ਪਤਾ ਇਹਦਾ?
ਦੇ ਲਾ ਹਨਾ ਵੀ ਕੱਪੜੇ ਵੱਖਰੇ ਕੱਲੀ
ਨਹੀਂ ਨਹੀਂ, ਇਹਨੇ ਇਹਨੂੰ ਪੁੱਛਿਆ ਨਹੀਂ ਤੇਰੀ ਮੈਂ ਹਾਂ ਕਿਉਂ ਕੱਪੜੇ ਕੱਪੜੇ ਤੇ ਮੇਰੇ ਕੱਪੜਿਆਂ ਤੇਰਾ ਕੀ ਲੱਗਾ?
ਹੋਰ ਕੀ ਹੈ, ਹੋਰ ਕੀ ਹੈ, ਸਾਨੀ ਹੈ। ਉਹ ਵੱਖਰੇ ਹੀ ਧੋਣੇ ਆ, ਵੱਖਰੇ ਹੀ ਧੋਣੇ ਆ।
ਮੈਂ ਗੋਹਾ ਸੱਟਦੀ ਆ ਤੇ ਧੋਣੇ ਨਹੀਂ, ਬਸ ਰਹਿਣ ਦੇ ਮੇਰੇ ਕੱਪੜੇ ਉਦਾਂ ਹੀ।
ਹੱਥ ਨਾ ਲਾਈ।
ਤੂੰ ਉੱਠ ਕੇ
ਹੱਥ ਨਾ ਲਾਈ, ਮੈਂ ਆਪੇ ਧੋ ਲਾਂਗੀ।
ਅਸਲ ਚ ਅਸਲ ਚ ਤੇਰਾ ਮੁੰਡਾ ਨਹੀਂ ਨਾ ਤੇਰੀ ਸਾਈਡ ਲੈਂਦਾ, ਜੇ ਤੇਰਾ ਮੁੰਡਾ
ਮੁੰਡਾ ਮੇਰਾ ਮੁੰਡਾ ਲਵੇਗਾ ਲੈ, ਉਹ ਵਿਚਾਰਾ ਮੁੰਡਾ ਹੁੰਦਾ ਰੋਜ਼ ਡਾਲਦਾ, ਹੋਰ ਕੀ ਕਰੇ।
ਅਮਰਤ, ਅਮਰਤ, ਉਹ ਗੱਲ ਸੁਣ।
ਆਹ ਡਰ ਡਰਦਾ ਇਹ ਤੋਂ ਡਰਦਾ ਆ।
ਲੈ ਇਹ ਇਹ ਪੁੱਛ ਰਹੇ ਤਾਂ ਖੇਤ ਖੁਦਾ ਤੋਂ ਡਰਦੀ, ਅਸੀਂ ਇਹਦੇ ਕੋਲ ਡਰਦੇ ਦੇਖ ਲਾ।
ਨਹੀਂ ਮੇਰੀ ਗੱਲ ਸੁਣੋ, ਤੂੰ ਪਹਿਲਾਂ ਆ ਆ ਆ ਆ ਦੇਖੀ, ਚਿੱਟੇ ਕੱਪੜੇ ਮੈਂ ਪਹਿਲਾਂ ਪਾਉਣੇ ਹੁੰਦੇ ਤੇ ਬਾਕੀ ਮੇਰੇ ਆ ਸਾਰੇ ਨੂੰ ਦੇਖਦੇ ਦੱਸਦੇ ਆ ਬੇਬੇ ਦੇ ਕੱਪੜੇ ਆ ਮੇਰੇ ਪਏ ਸਾਰੇ ਤੇ ਇਕੱਠੇ ਪਾਉਣੇ ਆ ਬੇਬੇ ਦੇ ਹਨਾ।
ਹਾਂ।
ਤੇ ਇਹ ਰੋਜ਼ ਆਹੀ ਕੰਜਰਖਾਨਾ ਰਹਿੰਦਾ। ਮੈਂ ਨਾ ਮੈਂ ਕੁਛ ਨਾ ਕੁਛ ਕਰ ਦੇਣਾ ਤੇ ਜਾਂ ਮੈਂ ਨਾ ਤੈਨੂੰ ਹੋਰ ਹੱਲ ਸੋਚ।
ਕਹਿੰਦੀ ਮੈਂ ਕੁਛ ਨਾ ਕੁਛ ਕਰ ਦੇਣਾ ਇਹਨੂੰ ਤੇ ਫਿਰ ਮੁੜ ਕੇ ਨਾ ਕਿਉਂ।
ਮੈਂ ਇਕੱਠੇ ਪਾਉਣੇ ਆ ਤੇ ਰੋਜ਼ ਕੱਪੜਿਆਂ ਦਾ
ਮੇਰੇ ਕੋਲ ਨਹੀਂ, ਮੈਨੂੰ ਚੁੱਕ ਕੇ ਤਾਂ ਸੜਕ ਤੇ ਮਾਰ ਹੈ ਚੁੱਕ ਕੇ। ਹੋਰ ਕੀ, ਹੋਰ ਕੀ ਕਰਨਾ?
ਤੇ ਮਾਰਨਾ ਹੀ ਆ। ਮੈਂ ਵੇਖ ਲਈ ਇਹ ਵੀ ਜਿੰਨਾ ਆ ਹੁਣ ਸਵੇਰੇ ਦਹੀਂ ਦਿੱਤਾ, ਜੇ ਨਾ ਦਿਆ ਤੇ ਕਹਿਣਾ ਮੈਨੂੰ ਦਿੱਤਾ ਨਹੀਂ, ਜੇ ਦਿੱਤਾ ਤਾਂ ਤੇਰੇ ਸਾਹਮਣੇ ਕਿੰਨੀ ਵਾਰੀ ਦਿੱਤਾ ਹੈ।
ਆ ਦਹੀਂ ਬੜਾ ਸਵਾਦ ਸੀਗਾ।
ਮੈਂ ਮੈਂ ਖੱਟਾ ਠੀਟ ਮੇਰੇ ਕੋਲ ਨਹੀਂ ਖਾ, ਮੈਂ ਤਾਂ
ਖੱਟਾ ਖੱਟਾ ਬੰਦਾ ਨਾ ਖਾਵੇ,
ਜੇ ਨਾ ਖਾਵੇ।
ਤੇ ਕਿਉਂ ਕਿਉਂ ਨਾ ਦਿਆ ਕਰ ਮੈਨੂੰ ਰੀਣ ਮਿੱਠਾ ਮੁ- ਮਿੱਠਾ ਮੁੱਠਾ ਰੀਣ ਰੱਖ ਦਿਆ ਕਰ ਵਿੱਚ।
ਕੀ ਕਰਾਂ ਮੈਂ ਦੱਸ ਇਹਦਾ ਇਲਾਜ? ਉਹ ਜੀਨ ਤਾਂ ਕਿਸੇ ਤਰ੍ਹਾਂ ਦਿਆ ਕਰ ਮੈਨੂੰ।
ਆਹ, ਕਿੱਦਾਂ ਲੱਗਿਆ ਪਰਾ ਲੈ ਅੱਖਾਂ ਨਾ ਕੱਢ ਵਧੀਆ
ਕਹਿੰਦੀ ਲਾ
ਮਿੱਠਾ ਮਿੱਠਾ।
ਚਿੱਟੇ ਚਿੱਟੇ ਡੇਲੇ ਕੱਢਦੀ ਮੇਰੀ ਗੱਲ।
ਮੇਰੇ ਜਿੱਥੇ ਕਿਤੇ ਨੀ ਚਿੱਟੇ ਡੇਲੇ ਕਿ ਮੇਰੇ ਡੇਲੇ ਏਡੇ ਸੋਹਣੇ ਆ। ਹੈਂ, ਆਪਣੇ ਡੇਲਿਆਂ ਨੂੰ ਲੁੱਕ ਲੱਗੇ ਹੁਣ ਸੁਣ ਫਿਰ।
ਤੇਰੇ ਸੋਹਣੇ ਆ ਤੇ ਸਾਡੇ ਤੇਰੇ ਜਿੱਦਾਂ ਤੇਰੇ ਵਰਗੇ ਹੀ ਸਾਡੇ ਵੀ ਸੋਹਣੇ ਹੀ ਸੀਗੇ। ਹਾਂ, ਹੁਣ ਤੂੰ
ਤੇ ਹੁਣ ਹੁਣ ਕੀ ਹੋਇਆ? ਹੁਣ ਕੀ ਹੋ ਗਿਆ?
ਹੁਣ ਪਾਣੀ ਪਾ
ਚੱਲ ਲੱਗ ਗਿਆ ਪਾਣੀ ਵਗਦਾ ਦਾ ਹਰ ਵੇਲੇ ਪਾਣੀ।
ਕੁਚਾ ਲੱਗ ਗਿਆ, ਕੁਚਾ ਦੇ ਕੇ ਕੁਚਾ ਲਾਉਂਦੀ।
ਦੇ ਲਾ
ਜਿਹੜਾ ਮੈਂ ਕਿਹਾ ਫੇਰ ਪਤਾ ਲੱਗਣਾ, ਦੂਏ ਨੂੰ ਕਹਿ ਹੋ ਜਾਂਦਾ ਚੰਗਾ।
ਆ ਦੇਖ ਲਾ ਹਨਾ, ਆਪਣੇ ਵਾਰੀ
ਹੁਣ ਕਹਿੰਦੇ ਕੀ ਨਹੀਂ ਆ?
ਨਹੀਂ, ਦੂਏ ਨੂੰ ਸੌਖਾ ਕਹਿ ਹੋ ਜਾਂਦਾ, ਆਪਣੀ ਗੱਲ ਨਹੀਂ ਸੁਣਦੀ।
ਸੁਣੀ ਜਾਣੀ, ਆਪਣੇ ਵਾਰ ਨਹੀਂ ਸੁਣਦੀ। ਨਾ ਨਾ ਨਾ।
ਜਾਂ ਮੱਖੀ ਬਹਿਣ ਦੇਵੇ ਉੱਤੇ
ਕਿਉਂ ਬਹਿੰਦਾ?
ਕਿਉਂ ਬਹਿਣ ਦਾ ਤਾਂ ਕੋਈ ਕਿਉਂ ਬਹਿਣ ਦੇਵੇ?
ਕੱਪੜੇ ਮੇਰੇ ਵੱਖਰੇ ਰੋਜ਼ ਕੱਪੜੇ
ਤੇਰੇ ਥੱਲੇ ਲੱਗਿਆ ਕੋਈ
ਥੱਲੇ ਮੈਂ ਵੀ ਲੱਗੀ, ਇੱਕੋ ਹੀ ਗੱਲ ਰੋਜ਼ ਥੱਲੇ ਲੱਗੀ ਥੱਲੇ ਲੱਗੀ।
ਨਾ ਥੱਲੇ ਲੱਗੀ ਇਹਦੇ ਹੈ, ਰੌਲਾ ਪਾਉਂਦੀ ਇੰਨਾ ਹੈ।
ਮੈਂ ਥੱਲੇ ਲੱਗੀ ਤੁਹਾਡੇ ਹਨਾ,
ਹੈਂ,
ਤੇ ਮੈਂ ਤੈਨੂੰ ਦੁਖੀ ਕੀਤਾ ਸਵੇਰ ਦੀ ਮੈਂ ਥੱਲਿਓਂ ਕੰਮ ਕਰਕੇ ਉੱਤੇ ਕਰਨ ਡਈ ਆ ਫਿਰ ਵਿੱਚ
ਤੇ ਕਰਨਾ ਨਹੀਂ, ਕਰਨਾ ਨਹੀਂ ਕਿਹਨ ਕਰਨਾ? ਹੋਰ ਨੌਕਰਾਂ ਰੱਖੀਆਂ, ਹੋਰ ਕਿੱਦਾਂ, ਹੋਰ ਕਿੱਦਾਂ ਕਰਨਾ? ਹੁਣ ਰੋਟੀਆਂ ਲਈ ਰੱਖੀ ਆ, ਕ- ਝਾੜੂ ਪੋਚਾ ਲਈ ਰੱਖ ਲਾ।
ਆਹੋ,
ਆ ਲਿਆ, ਝਾੜੂ ਪੋਚਾ ਕਰਕੇ ਹਟਿਆ।
ਮੇਰੀ ਬੇਇੱਜ਼ਤੀ ਕਰਤੀ
ਜਿਹੜੇ ਜਿਹੜੇ ਵਿਚਾਰੇ ਰੋਟੀਆਂ ਪਕਾਉਣ ਵਾਲੀ ਰੱਖੀ ਜਾਂ ਝਾੜੂ ਪੋਚੇ ਵਾਲੇ ਰੱਖੋ, ਉਹ ਇਨਸਾਨ ਨਹੀਂ ਹੁੰਦੇ? ਹਾਂ, ਉਹ ਇਨਸਾਨ ਹੈ ਨਹੀਂਗੇ?
ਹੈਂ, ਨਹੀਂ, ਇਨਸਾਨ ਤਾਂ ਹੁੰਦੇ ਆ, ਤੇ ਤੈ- ਤੈਨੂੰ ਤਾਂ ਸੁੱਖ ਹੈਗਾ ਕਿ ਨਹੀਂ?
ਉਹ ਤੇ ਚਲੋ ਨਹੀਂ ਹੁੰਦਾ ਤਾਂ ਤਾਂ ਕਰਾਈਦਾ, ਨਹੀਂ ਤਾਂ ਆਪਾਂ ਕਿਸੇ ਨੂੰ ਕਰਾ ਕੇ ਰਾਜੀ ਨਹੀਂ ਹੈਗੇ।
ਆ।
ਸੁੱਖ ਕੇ ਆ ਹੁਣ ਸੁੱਖ ਲੈ ਲਿਆ, ਫਿਰ ਸਾਰੀ ਉਮਰ ਮੈਂ ਕਰਦੀ ਰਹੀ, ਮੇਰੇ ਕੋਲ ਹੁਣ ਨਹੀਂ ਹੁੰਦਾ ਹਨਾ।
ਤੈਨੂੰ ਤਾਂ ਸੁੱਖ, ਤੈਨੂੰ ਤਾਂ ਸੁੱਖ ਹੈਗਾ ਨਾ।
ਇਹ ਬੁੱਢੀ ਨੇ ਮੇਰਾ ਕੀ ਸੋਚਿਆ ਮੇਰਾ, ਮੈਨੂੰ ਬੜਾ ਹੁਣ ਕਾਕੇ ਜ਼ਹਿਰ ਚੜਨ ਲੱਗ ਪਿਆ। ਮੈਂ ਕੁਛ ਨਾ ਕੁਛ ਹੱਲ ਕਰ ਲੋ ਇਹਦਾ।
ਮੈਂ ਕਹਿੰਦੀ ਤੂੰ ਮੇਰਾ ਬੜਾ ਕੀਤਾ, ਮੈਨੂੰ ਬੜਾ ਦੁਖੀ ਕੀਤਾ ਤੂੰ। ਹੈਂ? ਅਜੇ ਵੀ ਮੇਰੇ ਤੋਂ ਕੰਮ ਲੱਭਦੀ ਹੈ। ਹੈਂ, ਇੰਨੀ ਉਮਰ ਦੇ ਵਿੱਚ ਕੰਮ ਹੀ ਕੀਤਾ, ਕੀ ਕੀਤਾ ਵਾ?
ਮੈਂ ਮੈਂ ਕੱਲ ਗਾਜਰਾਂ ਦਿੱਤੀਆਂ ਸੀ ਇਹਨਾਂ ਨੂੰ, ਆਪੇ ਕਹਿਣਾ ਫੜਾ ਦੇ ਮੈਨੂੰ ਕਰਨ ਵਾਸਤੇ ਤੇ ਆਪੇ ਕਹਿ ਦੇਣਾ।
ਮੇਰੀ ਗੱਲ ਦੇਖੀ ਦੇ, ਹਾਂ ਜੀ, ਆ ਦੇਖੇ ਐਡੀ ਚਲਾਕੋ ਹੈ, ਇੰਨੀ ਚਲਾਕੋ। ਮੈਂ ਕਹਿੰਦੀ ਇੰਨਾ ਚਲਾਕ ਕੋਈ ਦੁਨੀਆ ਤੇ ਨੀਗਾ।
ਆਹ ਤਾਂ ਆ ਕਾਕੇ ਇਹਨਾਂ ਨੂੰ ਨਾ ਮਾਂ ਪੁੱਤ ਨੂੰ ਪਤਾ ਕਿਹੜਾ ਕੰਮ ਹੈ। ਇੱਕ ਨੇ ਸਵੇਰ ਦਾ ਪਹਿਲਾਂ ਸਕੂਲ ਮੋਟਰ ਉਹ ਨਹੀਂ ਹੋਇਆ ਲੜਾਈ ਦਾ ਲੜਾਈ ਦਾ ਮਾਹੌਲ, ਫਿਰ ਸਕੂਟਰ ਦੇ ਜਿਉਂ ਭੁੱਲਣ ਲੱਗਾ ਤੇਰੇ ਸਾਹਮਣੇ ਹੀ ਨਾ।
ਭੈਣ ਚੋਦੀ ਭੈਣ ਭੈਣ ਚੋ ਸਟਾਰਟ ਨਹੀਂ ਹੁੰਦਾ ਪਿਆ ਸਾਲਾ ਮੇਰਾ।
ਹੈ ਮਤਲਬ ਲੜਾਈ ਕਰਨ ਕਿਸੇ ਤਰ੍ਹਾਂ ਇਹ ਮਾਂ ਪੁੱਤ ਹਨਾ, ਕਲੇਸ਼ ਦੀ ਕਲੇਸ਼ ਦੀਆਂ ਜੜ੍ਹਾਂ।
ਇਹ ਦੋਨੇ ਨਾ ਘਰ ਦੇ ਵਿੱਚ ਨਾ ਇਹ ਵੀ ਨਹੀਂ ਘਾਟੇ ਵੀ ਨਹੀਂ ਹੈਗੀ।
ਸਾਨੂੰ ਸਾਨੂੰ ਕੱਢ ਦੋ, ਕੱਢ ਦੋ ਸਾਨੂੰ, ਪਤਾ ਪਤਾ ਲੱਗਣਾ ਫੇਰ ਜਿਹੜੇ ਪੈਸਾ ਨਾ ਨਾ ਆਇਆ ਕੋਲ।
ਉਹ ਤੇ ਤੇਰਾ ਮੁੰਡਾ ਆ ਓਏ, ਐ ਹੋ ਗਿਆ ਸਟਾਰਟ ਕਰ ਲਿਆ
ਆ ਦੋ ਮਹੀਨੇ ਹੋ ਗਏ ਆ। ਉਹ ਜਾਣ ਕੇ ਪਖੰਡ ਲੜਾਈ ਦਾ ਹੀ ਸਟਾਰਟ ਉਦੋਂ ਵੀ ਹੁੰਦਾ ਹੀ ਪਿਆ ਆ ਲੜਾਈ ਦਾ ਮੁੱਦਾ ਹੀ ਚੱਲਣਾ
ਸਟਾਰਟ। ਇਹ ਜੇ ਮੈਂ ਨਾ ਹੁੰਦਾ ਇਹਨੇ ਤੈਨੂੰ ਚੰਡ ਦੇਣਾ ਸੀ ਹੁਣ। ਇਹਨੇ ਤੇਰੇ ਵੱਜ ਜਾਣੀਆਂ ਸੀ ਹਲੇ ਨੂੰ। ਅੱਜ ਨਾ ਲੜਨ ਦਾ ਮਾਹੌਲ ਬਣਿਆ ਭੈਣ ਚੋ।
ਚੱਲਿਆ ਹੀ, ਪਰ ਥੋੜਾ ਉਹ ਹੀ ਆਪਾਂ ਚੁੱਪ ਰਹੇ ਆ ਵੀ ਚਲੋ ਦਫਾ ਹੀ ਕਰੋ।
ਆਹ ਭੈਣ ਚੋ ਦੀ ਕੁੱਤੀ ਬਕਵਾਸ ਨਾ ਕਰ।
ਹਾਂ, ਲੜਾਈ ਦਾ।
ਬਚਾਅ ਹੋ ਗਿਆ ਬੀਬੀ ਅੱਜ।
ਹੈਂ, ਕਿਆ ਹੋ ਗਿਆ? ਨਹੀਂ, ਇਹ ਪਤਾ ਲੱਗਣਾ ਫੇਰ ਜਿਹੜੇ ਪੈਸਾ ਤੇ ਲੈ ਲੈਣਾ ਨੋਟ ਆ ਜਿਹੜੇ ਨਾ ਮਿਲੇ, ਫੇਰ ਪਤਾ ਲੱਗਣਾ।
ਇਹਦੀ ਮਾਂ ਪਤਾ ਕਿਆ
ਹਿਸਾਬ ਨਾਲ ਬੋਲ ਥੋੜਾ ਜਿਹਾ, ਦੱਸਾਂ ਤੈਨੂੰ।
ਹੁਣ ਕੱਢ ਕੱਢ ਦੇ ਬਾਹਰ।
ਆਹ ਜਿਹੜਾ ਨੋਟਾਂ ਦਾ ਲਾਮਾ ਲੈਣਾ ਨਾ, ਨੋਟ ਲੈਣੇ ਆ, ਵਿਆਹ ਕਰਾ ਕੇ ਆਏ ਆ, ਜ਼ੋਰ ਨਾਲ ਲੈਣੇ ਆ, ਮੁੜ ਕੇ ਖਬਰਦਾਰ ਜੇ ਨੋਟਾਂ ਦਾ ਕਿਹਾ ਤੇ।
ਅਸੀਂ ਅਸੀਂ ਨਿਕਲ ਕੇ ਆਏ ਆ। ਹੈਂ, ਸਾਨੂੰ ਕੋਈ ਫੜ ਕੇ ਲਿਆਂਦਾ ਕਿਤੇ? ਹੈਂ,
ਆ ਨੋਟਾਂ ਦਾ ਕੀ ਮਿਹਣਾ ਹੋਇਆ?
ਬੀਬੀ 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 ਦਵਾ ਦੇਖ ਕਿੱਦਾਂ ਪਾਉਂਦੀ ਆ।
ਸਾਨੂੰ ਨੀ ਵਿਆਹ ਕੀਤਾ। ਹੈਂ,
ਨੋਟਾਂ ਦਾ ਕੀ ਮਿਹਣਾ ਹੋਇਆ?
ਆਹ
ਸਾਨ ਕਰਨਾ ਦੇਣੇ ਨਹੀਂ, ਸਾਰੀ ਦੁਨੀਆ ਦਿੰਦੀ
ਕਹਿੰਦੀ ਕਿ ਕੱਢ ਦੇ, ਕਹਿੰਦੀ ਇਹਨਾਂ ਨੇ ਤੁਸੀਂ ਕੀਤਾ, ਤੁਸੀਂ ਕੀਤਾ। ਹੈਂ, ਇਹਨੇ ਦੁਖੀ ਕੀਤਾ ਇਹਨੂੰ।
ਆ। ਉਹ ਭੁੜਕ ਭੁੜਕ ਕੇ ਮੰਜੇ ਤੇ ਚਕੋ ਚਕੋ ਪੈਂਦੀ ਹੈ।
ਹੈਂ, ਚਕੋ ਚਕੋ ਕੇ ਫਿਰ ਏਦਾਂ ਪੈਣਾ ਫੇਰ।
ਚਕੋ ਚਕੋ ਪੈਂਦੀ।
ਹਾਂ, ਆਪਣੀ ਵਾਰ ਦੇਖੀ ਕਿੰਨੀ ਤਕਲੀਫ ਹੁੰਦੀ ਆ।
ਕਹਿੰਦਾ ਤੇ ਜਾਨ ਹੈ ਨਹੀਂ।
ਆਪਣੇ ਬਾਰ ਨਹੀਂ ਸੁਣਦੀ ਗੱਲ ਬੀਬੀ ਕੋਈ।
ਹਾਂ, ਕਿਸੇ ਦੀ ਸੁਣਦੀ ਨੀ, ਕਿੱਡੀ ਚਲਾਕੋ ਆ ਇਹ।
ਨਹੀਂ ਆ ਸਵੇਰ ਦੀ ਆਏ ਕਰਕੇ ਮੇਰੇ ਆਹ ਗੋਡੇ ਦੁਖਣ ਤੇ ਮੋਢੇ ਦੁਖਣ, ਹੁਣ ਦੁਖਦਾ ਕੁਛ?
ਕਹਿੰਦੀ ਐ ਇਹਨਾਂ ਨੇ ਦੋਹਾਂ ਨੇ ਦੁਖੀ ਕੀਤਾ, ਮੈਂ ਤਾਂ ਕਿ ਮੈਂ ਸਾਨੂੰ ਕੱਢ ਦੋ, ਪਤਾ ਫੇਰ ਲੱਗਣਾ, ਫੇਰ ਪਤਾ ਲੱਗਣਾ।
ਇਹ ਦਿਲ ਵੀ ਨੀ ਲੱਗਣਾ ਤੇਰੇ ਬਿਨਾਂ।
ਨਾ ਨਾ ਨਾ, ਬੜੀ ਸੌਖੀ ਹੁੰਦੀ, ਕਿਤੇ ਚਾਰ ਦਿਨ ਜਾਵੇ ਤਾਂ ਬੜੀ ਸੌਖੀ ਰਹਿੰਦੀ ਮੈਂ।
ਸੁਣ ਲੈ, ਜਾਓ, ਮੇਰੀ ਛੱਡਿਆ ਕਿਤੇ। ਇਹ ਇਹ ਸੌਖੀ ਇਹਨੂੰ ਕਰਦੇ ਭਰਾਵਾ, ਆਪਣੀ ਮਾਂ ਨੂੰ ਸੌਖੀ ਕਰਦੇ ਤੂੰ।
ਮੇਰਾ ਹੱਥ
ਤੇਰੀ ਮਾਂ ਸੌਖੀ ਚਾਹੀਦੀ, ਹੋਰ ਭਾਵੇਂ ਵਿਆਹ ਟੁੱਠੇ ਵਿਆਹ ਜਾ ਕੇ।
ਸੌਖੀ ਸੌਖੀ ਤੇ ਮੈਂ ਆਪੇ ਹੋਣਾ ਵੀ ਸਾਰਾ ਦਿਨ ਕਦੀ ਆਹ ਨੀ ਚੰਗਾ।
ਨਹੀਂ ਤੇਰੇ ਤੋਂ ਪਰੇਸ਼ਾਨ ਕਿਉਂ ਐ ਇੰਨੀ?
ਮੈਨੂੰ ਕੀ ਪਤਾ ਮੈਂ ਕਿਹਦੇ ਕੋਲ ਮੰਗਣ ਡਈ ਆ।
ਇਹ ਪਤਾ ਨਹੀਂ ਇੰਨਾ ਦੁਖੀ ਮੈਂ ਦੇਖਿਆ ਨਹੀਂ
ਪਰੇਸ਼ਾਨ
ਓਦਾਂ ਹੀ ਔਖੀ ਆ, ਓਦਾਂ ਹੀ ਔਖੀ
ਕਦੀ ਬੰਦਾ।
ਪਰੇਸ਼ਾਨ ਤਾਂ ਆਇਆ, ਰੋਟੀ ਨਹੀਂ ਚੰਗੀ, ਕੱਪੜੇ ਇਹਦੇ ਵੱਖਰੇ ਧੋਤੇ ਜਾਂਦੇ ਆ ਸਾਰੇ, ਦੇਖ ਲਓ ਸਾਹਮਣੇ ਆਣ ਕੇ ਪਹਿਲਾਂ ਵੀ ਵਿੱਚੇ ਸਾਰੇ ਕੱਪੜੇ ਰੱਖੇ ਆ।
ਰਹਿੰਦੀ ਆ।
ਤੇ ਫਿਰ ਮੈਂ ਇਹ ਗੱਲਾਂ ਕਿੱਦਾਂ ਸੁਣਾ, ਇਹ ਦੱਸੋ ਨਾ ਪਹਿਲਾਂ ਮੈਨੂੰ।
ਇਹ ਕਹਿੰਦੀ ਮੇਰੇ ਬੱਕ
ਮੈਨੂੰ ਕੀ ਪਤਾ, ਇਹਨੂੰ ਪਤਾ ਹੋਏਗਾ, ਮੈਨੂੰ ਕੀ ਪਤਾ ਕਰਨ ਵਾਲੀ ਨੂੰ। ਇਹ ਜਾਣੇ, ਮੈਂ ਨਹੀਂ ਜਾਣਦੀ, ਮੈਨੂੰ ਨਹੀਂ ਕੋਈ ਪਤਾ।
ਕਹਿੰਦੀ ਬੀਬੀ ਕਹਿੰਦੀ ਕਿ ਮੇਰੇ ਕੱਪੜੇ ਵੱਖਰੇ ਧੋਂਦੀ ਆ।
ਹੋਰ ਇਹਨੂੰ ਇਹ ਜਿੰਨੀਆਂ ਗੱਲਾਂ ਬਣਾਉਣੀਆਂ ਬਣਾਈ ਜਾਣੀਆਂ, ਬਣਾਈ ਜਾਵੇ।
ਇਹ ਸਾਰੀ ਰਾਤ ਕਰੇ ਇਹੀ ਸੋਚਦੀ ਰਹਿੰਦੀ ਮੈਂ ਕੀ ਕਹਿਣਾ ਬੀਬੀ ਨੂੰ।
ਸੋਚਦੀ ਰਵੇ, ਸੋਚਦੀ ਹੈ ਸੁਆਹ ਫੁਰ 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 ਕਰਦੀ ਸਾਰੀ ਰਾਤ।
ਕੀ ਕਰਦੀ ਆ,
ਘਰਾੜੇ ਇਹਦੇ ਬਾਹਰ ਸੁਣਦੇ ਇਹਦੇ।
ਕਿੱਦਾਂ ਘਰਾੜੇ ਮਾਰਦੀ
ਅੱਛਾ, ਜਿਹੜਾ ਬੰਦਾ ਥੱਕਿਆ ਹੁੰਦਾ ਤੇ ਘਰਾੜੇ ਮਾਰ ਲੈ, ਜਿਹੜਾ ਸਾਰਾ ਦਿਨ ਵਿਹਲੇ ਨਾ ਉਹਦੇ ਘਰਾੜੇ ਕਿੱਥੋਂ ਵੱਜਣੇ? ਦਿਨੇ ਸਾਰਾ ਦਿਨ ਸੁੱਤੇ ਰਹਿਣਾ, ਰਾਤ ਕਿੱਥੋਂ ਘਰਾੜੇ ਵੱਜਣੇ?
ਬੀਬੀ, ਕਿੱਦਾਂ ਬੀਬੀ, ਕਿੱਦਾਂ ਬੀਬੀ, ਕਿੱਦਾਂ? ਇੱਕ ਵਾਰੀ, ਇੱਕ ਵਾਰੀ ਦੱਸ, ਇੱਕ ਵਾਰੀ ਬੀਬੀ, ਇੱਕ ਵਾਰੀ
ਆਏ ਓਏ ਰੱਬਾ, ਇਹਦੀ ਫਰ ਫਰ ਬਾਹਰ ਸੁਣਦੀ ਆ,
ਨਹੀਂ ਜਿੱਦਾਂ ਇੱਕ ਜੇ ਕਿੱਦਾਂ ਕਿੱਦਾਂ
ਫਰ ਫਰ ਹੁੰਦੀ ਆ ਜਾ ਨਾਲ ਹੀ ਬੋਲ ਥੱਲੇ।
ਏਦਾਂ ਹੀ ਹੁੰਦੀ ਘਰਾੜੇ ਮਾਰਨੇ।
ਮੋਟ ਉਹ ਲੜਾਈ ਦਾ ਮਾਹੌਲ ਬਣਾ ਰਿਹਾ ਪੂਰਾ।
ਉਹ ਲੜਾਈ ਦਾ ਮਾਹੌਲ
ਹਾਏ ਹੱਸਦੀ ਆ ਕਿ ਸਾਡੇ ਦੋਨਾਂ ਦਾ ਮਾਂ ਪੁੱਤ ਦਾ ਇੱਥੇ ਦਬ ਦਬਾ ਘਰ ਚ।
ਆ ਵੇਖਿਆ,
ਹੱਸਣ ਲਿਆ ਰਾਮ ਦੇ ਦਾ ਕੁੱਤਾ, ਦਬਾ ਦੇ। ਚੱਲ ਇੱਥੋਂ ਮੇਰੇ ਲਾਗੋਂ,
ਜਿੱਦਾਂ ਆਹ ਵਿਚਾਰੇ ਮੁੰਡੇ ਲੱਗੇ ਉਹਨਾਂ ਨੂੰ ਡਰਾ ਦਿੰਦੀ ਆ, ਜਿੱਦਾਂ ਬੋਲਦੀ ਆ ਨਾ, ਸਾਰੇ ਡਰਦੇ ਆ ਵੀ ਇਹ ਕੀ ਚੀਜ਼ ਆ।
ਮੇਰੇ ਲਾਗੇ ਬੈਠਾ ਚੱਲ ਜਾ, ਦੌੜ ਜਾ, ਦਬਾ ਜਾ ਤੂੰ।
ਮੈਂ ਨਹੀਂ ਜਾਣਾ ਤੇਰੇ ਲਾਗੇ,
ਹੈ ਦੋਗਲਾ ਇਹ ਬੰਦਾ, ਕਦੀ ਮਾਂ ਦਾ ਤਾਂ ਕਦੀ ਦਾਦੀ ਦਾ।
ਤੇਰਾ ਆਇਆ ਮੈਂ,
ਮੇਰਾ ਨਹੀਂ ਕੋਈ ਵੀ, ਦਫਾ ਹੋ ਜਾਓ ਜਾ ਕੇ।
ਤੇਰਾ ਆਇਆ ਮੈਂ, ਮੈਂ ਤੇਰਾ
ਨਹੀਂ ਮੇਰਾ ਆ ਮੇਰਾ ਹੋਵੇ, ਮੇਰੇ ਵੱਲ ਦੀ ਗੱਲ ਨਾ ਕਰੇ ਤੂੰ, ਫਿਰ ਮਾਂ ਵੱਲ ਦੀ ਕਰਦਾ ਤੂੰ ਗੱਲ।
ਤੇ ਤੇਰੇ ਵੱਲ ਦੀ ਕਰਦਾ ਆ।
ਮੇਰੇ ਵੱਲ ਦੀ ਕਰਦੀ ਸੁਆਹ ਕਰਦਾ।
ਨਾ ਮਾਂ ਮਾਂ ਦੀ ਤਾਂ ਸੁਣਿਆ ਹੀ ਨਾ ਕਰੋ, ਫੇਰ ਠੰਡੀ ਆ, ਮਾਂ ਦੀ ਨਾ ਸੁਣਿਆ ਕਰੋ ਕਿਤੇ।
ਹੈ ਉਹ ਕਹਿੰਦੀ ਮਾਂ ਦੀ ਨਾ ਸੁਣਿਆ ਕਰੇ ਕਹਿੰਦੀ।
ਨਹੀਂ, ਮਾਂ ਦੀ ਵੀ ਸੁਣੇ, ਮੇਰੀ ਨਹੀਂ ਸੁਣਦੀ।
ਉਹ ਉਹ ਡੈਡੀ ਥੱਲੇ ਬੋਲਿਆ, ਕਹਿੰਦਾ ਮਾਂ ਦਾ ਭੈਣ ਚੋ ਇੱਕ ਸੰਤਾਲੀ ਆ।
ਉਹ ਆ ਜਾ, ਉਹ ਕੀ ਹੋ ਗਿਆ? ਆਏ ਹੋਏ।
ਹਾਏ ਰੱਬਾ ਓਏ ਓਏ,
ਇਹ ਕਿਤੇ ਵੀਡੀਓ ਦੇ ਵਿੱਚ ਕਿਤੇ ਉਹ ਉਹ ਗੱਲ ਨਾ ਹੋਵੇ।
ਕਹ ਤੇਲ ਲੈ ਹੀ ਆਉਂਦਾ ਉੱਥੇ।
ਤੇ ਹਾਂਜੀ
ਕੀ ਕਹਿਣਾ?
ਕਹਿੰਦਾ ਮਾਂ ਤੇਰੀ ਏ ਕੇ ਸੰਤਾਲੀ ਅਸੀਂ ਤੇ ਬੀੜੀ ਬੰਬਾ ਨਿੱਕੇ ਨਿੱਕੇ,
ਕੀ?
ਤੈਨੂੰ ਨੀ ਸਮਝ ਲੱਗਣੀ।
ਹਾਂ,
ਕਹਿੰਦਾ ਮਾਂ ਤੇਰੀ, ਬਾਪੂ ਕਹਿੰਦਾ ਏ ਕੇ ਸੰਤਾਲੀ ਆ ਬੰਦੂਕ, ਕਹਿੰਦਾ ਅਸੀਂ ਤੇ ਨਿੱਕੇ ਨਿੱਕੇ।
ਆਹੋ, ਸਹੀ ਗੱਲ ਹੈ, ਸਹੀ ਗੱਲ ਹੈ। ਜਿਹਦੇ ਵੱਜ ਜਾਂਦੀ ਉਹ ਉੱਠ ਨਹੀਂ ਸਕਦਾ ਮੁੜ ਕੇ।
ਆ ਦੇ ਦੀ ਕਿੰਨੀ ਚੜ ਮਚੀ ਬੀਬੀ ਦੀ।
ਹਾਏ ਓਏ ਰੱਬਾ, ਉੱਠ ਨਹੀਂ ਸਕਦਾ। ਇਹਦੀ ਗੋਲੀ ਇੰਨੀ ਤੇਜ਼ ਹੈ, ਇਹਦੀ ਗੋਲੀ।
ਤੇ ਇਹ ਜਿਹਨੂੰ ਕਾਬੂ ਕਿਹਨੇ ਕਰਨਾ ਸੀ? ਕੋਈ ਜੰਮਿਆ ਹੀ ਨਹੀਂ ਸੀਗਾ।
ਇਹ ਮੰਮੀ ਮੇਰੀ ਨੇ ਕੀਤੇ ਕਾਬੂ ਦੋਨੇ। ਇਹ ਬੜੇ, ਇਹ ਪਹਿਲਾਂ ਬੜੇ ਹੀ ਤਸ਼ੱਦਦ ਕਰਦੇ ਹੋਣੇ ਆ।
ਇਹ ਇਹ ਸੁਧਰ ਸਕਦਾ ਸੀ ਕਿਤੇ? ਮੈਂ ਕਿਹਾ ਪੁੱਛ ਲੈ ਯਾਰ, ਕਾਬੂ ਸਿੱਧੇ ਕਰਕੇ ਲਾ ਦਿੱਤੇ ਤਕਲੇ ਵਾਂਗੂ,
ਮੈਂ ਕਾਬੂ, ਓਏ ਸਾਨੂੰ ਕੌਣ ਜੰਮਿਆ ਕਾਬੂ ਕਰਨ ਵਾਲਾ?
ਚਰਖੇ ਦੇ ਤੱਕੇ ਵਾਂਗੂ ਸਿੱਧਲੇ ਕਰਤੇ ਮਾਂ ਪੁੱਤ,
ਮੈਂ ਕਿਹਾ ਸਾਨੂੰ ਕਿ ਜੰਮਿਆ ਕੰਮ ਕਾਬੂ ਕਰਨ ਵਾਲਾ?
ਉਹ ਕਹਿੰਦੀ ਚਰਖੇ ਦੇ ਤਕਲੇ ਵਾਂਗੂ ਸਿੱਧੀ ਕਰਤੀ ਮੈਂ।
ਮਾਂ ਪੁੱਤ, ਮਾਂ ਤੇ ਪੁੱਤ ਵੀ।
ਏ ਬੱਲੇ, ਤੇ ਤੇ ਤੈਨੂੰ ਨਾ ਕਰਨਾ ਪੈ ਜਾਏ ਸੁਣਿਆ ਤਕੜੇ
ਮੈਨੂੰ ਨੀ ਨਾ ਜੰਮਿਆ ਕੋ ਕਰਨ ਵਾਲਾ।
ਕਹਿੰਦੀ ਮੈਨੂੰ ਨਹੀਂ ਜੰਮਿਆ ਕਰਨ ਵਾਲਾ ਕੋਈ।
ਕਰਨਾ। ਆਹੋ, ਕਹਿੰਦੀ ਮੈਂ ਕੋਈ ਕਰਨ ਵਾਲਾ ਤਕੜੇ ਵਾਂਗੂ।
ਮੈਨੂੰ ਇੰਨਾ ਗੁੱਸਾ ਚੜਦਾ ਨਾ ਸਵੇਰੇ ਸ਼ਾਮੀ, ਹਾਏ ਹਾਏ। ਆ ਹੁਣ ਦੇਖੋ, ਪਹਿਲਾਂ ਲੋ- ਸਾਰੇ ਦੇਖਣ ਆਣਗੇ ਵੀ ਇਹ ਬੁੱਢੀ ਉਹ ਜਿਹੜੀ ਹੁਣ ਡਰਾ ਡਰਾ ਕੇ ਰੱਖਦੀ ਹਰ ਵੇਲੇ।
ਤੇ ਤੂੰ ਕਿੱਦਾਂ ਬੋਲਦੀ ਆ ਤੈਨੂੰ?
ਹਾਂ, ਹੁਣ ਵੀ ਮਰ ਗਈ, ਹੁਣ ਵੀ ਮਰ ਗਈ, ਤੇ ਆ ਦੇ ਲੋ।
ਕੱਲ ਮੈਨੂੰ ਉਹੀ ਬੰਦਾ ਕਹਿੰਦਾ, ਕਹਿੰਦਾ ਕਹਿੰਦਾ ਉਦਾਂ ਤੂੰ ਕਹਿੰਦਾ ਤੁਰਦੀ ਨਹੀਂ, ਕਹਿੰਦਾ ਬੋਲਦੀ ਤਾਂ ਇਦਾਂ ਜਿੱਦਾਂ ਕਿਤੇ, ਕਹਿੰਦਾ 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 ਬੜੀ ਪਾਵਰ ਆ ਤੁਹਾਡੀ ਬੁੱਢੀ 'ਚ।
ਆ ਦੇਖਿਆ, ਇਹ ਡਰਾਮੇ ਕਰਦੀ, ਤੁਰਦੀ ਬੜੀ ਸੋਹਣੀ। ਲੈ
ਨਹੀਂ ਬੋਲ, ਸਿਰਫ ਬੋਲਣ ਦੀ ਪਾਵਰ ਆ, ਹੋਰ ਲੱਤਾਂ ਤੇ ਹੈ
ਮੈਂ ਕਿਹਾ ਪਾਵਰ ਬਥੇਰੀ ਆ ਚ,
ਆਹ ਤਾਂ ਖਤਰਨਾਕ ਹੈ, ਆਹ ਤਾਂ ਖਤਰਨਾਕ।
ਨਹੀਂ।
ਮੇਨ ਪਾਵਰ ਤੇ ਇਹੀ ਆ। ਦੇਖਿਆ, ਚੁੱਪ ਹੋ ਗਈ ਜਾਣ ਕੇ ਹੀ ਹੋ ਗਈ।
ਜਾਣ ਕੇ ਚੁੱਪ ਹੁੰਦੀ ਨਹੀਂ, ਆਪੇ ਕਹਿਣਾ ਵੀ ਏਦਾਂ ਕਰਨਾ ਹੁੰਦਾ ਗਾ, ਆਪੇ ਉੱਧਰ ਹੋ ਜਾਂਦਾ, ਆਪੇ ਉੱਧਰ ਹੋ ਜਾਂਦਾ।
ਹੁਣ ਕੀ ਹੋਇਆ? ਮੈਂ ਤਾਂ ਨਹੀਂ, ਮੈਂ ਤਾਂ ਬੀਬੀ ਤੇਰਾ ਸਾਥ ਦਿੰਨਾ।
ਬਹੁਤ ਸਾਥ ਦਿੰਦਾ ਤੂੰ, ਸਾਥ ਦਿੰਦਾ ਮੇਰਾ ਇਹ।
ਪਰ ਹੁਣ ਮੇਰੀ ਮਾਂ ਵੀ ਹੈ ਨਾ, ਮੈਂ ਉਹਦਾ ਵੀ ਸਾਥ ਦੇਣਾ ਕਿ ਨਹੀਂ?
ਤਾਂ ਦੇ, ਮੈਂ ਕੀ ਕਹਿ ਤੈਨੂੰ?
ਥੋੜਾ ਜਿਹਾ ਨੀਵੀਂ ਬਾਤ ਚ ਗੱਲ ਕਰਿਆ ਕਰ।
ਮੈਂ ਨਹੀਂ ਓਏ, ਆਖੇ ਲੱਗ ਜਾ।
ਆ ਵਿਚਾਰੇ ਕੰਮ ਕਰਨ ਵਾਲੇ ਡਰੀ ਜਾਂਦੇ ਆ।
ਲਓ ਜੀ, ਵਿਚਾਰੀ ਕੱਪੜੇ ਧੋਣ ਦੀ ਸਵੇਰ ਦੀ ਲੱਗੀ, ਕੀ ਕੀ
ਧੋਣੇ
ਆ ਦੇਖੀ, ਸਵੇਰ ਦੀ ਜੂਨ ਦੀ ਮੁੱਠੀਆਂ ਲੱਗੀ ਆ ਨਾ,
ਕਰੇ ਹੋਰ? ਕਦੀ ਰੋਟੀ ਦੇ ਇਹਨਾਂ ਨੂੰ, ਕਦੀ ਕੁਛ, ਕਦੀ ਪੌੜ ਆ ਪੌੜੀਆਂ ਤੇ ਮੰਮੀ ਮੈਂ ਤੈਨੂੰ ਲਿਫਟ ਲਵਾ ਦੇਣੀ ਆ, ਇਹਨਾਂ ਦਾ ਕੰਮ ਹੀ ਨਿਬੇੜ ਦੇਣਾ।
ਇਹਨਾਂ ਨੂੰ ਗਾਸ਼ ਨਹੀਂ ਪੈ ਜਾਣਾ।
ਇਹ ਦੋਨੇ ਜਾਣੇ ਨਾ ਬਹੁਤ ਚੜੇ ਆ ਭੂਏ ਜਿਹੜਾ ਨਾ ਮੈਂ ਨਾ ਇਹਨਾਂ ਨੂੰ, ਮੇਰੀ ਗੱਲ ਸੁਣ, ਅਸੀਂ ਵੱਖਰਾ ਘਰ ਪਾਈ, ਇਹਨਾਂ ਨੂੰ ਵੱਖਰਾ ਰਹਿਣ ਦੀ ਇੱਥੇ।
ਹਾਂ, ਤੂੰ ਜਾ ਕੇ ਪਾ, ਇਹ ਘਰ ਸਾਡਾ ਆ,
ਇਹ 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 ਘਰ ਆਪਾਂ ਇਹਨਾਂ ਨੂੰ ਦੇ ਦੇਣਾ, ਆਪਾਂ ਸੋਹਣਾ ਜਿਹਾ ਘਰ ਬਣਾਵਾਂਗੇ, ਇਹਨਾਂ ਨੂੰ ਦੇ ਦੇਣਾ।
ਹੈਂ? ਆਹੋ, ਇਹ ਇਹ ਇਹਨਾਂ ਨੂੰ ਦੇ ਦੇਣਾ ਸੀ।
ਇਹ ਘਰ ਸਾਡਾ, ਤੁਸੀਂ ਪਾਓ ਜਾ ਕੇ, ਮਾਂ ਪੁੱਤ ਪਾਓ ਜਿੱਥੇ ਮਰਜ਼ੀ ਜਾ ਕੇ।
ਆਹੋ, ਅਸੀਂ ਨਵਾਂ ਪਾਉਣਾ, ਅਸੀਂ ਨਵਾਂ ਪਾ- ਇਹਨਾਂ ਨੂੰ ਵੀ ਉੱਥੇ ਨਹੀਂ ਰੱਖਣਾ,
ਨਾ ਨਾ ਨਾ,
ਐ
ਉੱਥੇ ਨਹੀਂ ਆਉਣ ਦੇਣਾ ਇਹਨਾਂ ਨੂੰ।
ਉੱਥੇ ਪੈਰ ਨਹੀਂ ਪਾਉਣੇ ਆਪਾਂ
ਉੱਥੇ ਮੈਂ, ਤੂੰ ਤੇ ਕੋ-
ਆਪਣਾ ਮੰਮੀ।
ਐ
ਆ, ਹਾਂ ਬਸ ਆਪਣੇ ਦੋ ਤਿੰਨ ਜਾਣੇ
ਹਾਂ, ਤੇ ਜਾਂ ਬਾਹਰ ਆਉਣ ਹੋਣਗੇ, ਉਹ ਵੀ ਸਾਡੇ ਚ
ਬੱਲੇ ਬੱਲੇ,
ਆ, ਉਹ ਇਹਨਾਂ ਨੂੰ ਨਹੀਂ।
ਆਉਣਗੇ, ਇਹ ਇਕੱਲੇ।
ਉਹ ਪਾ ਕੇ ਦੱਸ, ਇੱਟ ਲਿਆ ਕੇ ਇੱਕ ਦੱਸ ਦੇ, ਇਹ ਮੇਰੇ ਪੁੱਤ ਨੇ ਪਾਏ ਇਹਦਾ ਕੋਈ ਹੱਕਦਾਰ ਨਹੀਂ ਗਾ।
ਆ ਵੇਲਾ ਪੁੱਤ ਪੁੱਤ ਮੰਮੀ ਕਰਦੀ ਹਰ ਵੇਲੇ ਆ, ਤੈਨੂੰ ਪਾ ਕੇ ਦੱਸਾਂਗਾ ਮੈਂ।
ਤੇ ਮੈਂ ਕਿੱਧਰ ਗਈ ਆ? ਪੁੱਤ ਦੇ ਹਿੱਸੇ 'ਚ ਮੈਂ ਹੈ ਨਹੀਂ ਆ?
ਆਹ ਆਹ ਉਹਦੇ ਬੋਲੀ ਆ, ਕਹਿੰਦੀ ਮੈਂ ਬੈਠੀ ਨਾ, ਮੈਂ ਤਾਂ ਗਲ ਘੁੱਟ ਦੇਣਾ।
ਮੇਰਾ ਗਲ ਕੁੱਟਣਾ ਆ
ਆਹ
ਮੇਰਾ ਹਿੱਸਾ
ਆ ਲਾ ਹੱਥ ਮੇਰੇ ਗਲ ਨੂੰ।
ਮੰਮੀ ਫੜ ਲਾ ਗਲ ਅੱਜ ਦਾ, ਫੜ ਲਾ।
ਫੜ ਲੈ, ਆ ਜਾ, ਤੇਲ ਫੜ ਕੇ।
ਜੇ ਮੈਂ ਫੜ ਲਿਆ ਨਾ, ਸਾਹ ਇੱਕ ਨਹੀਂ ਆਉਣਾ ਜਿੱਥੇ ਹੈ ਨਾ,
ਅਜੇ ਅਜੇ ਮੇਰੀਆਂ ਅਜੇ ਮੇਰੀਆਂ ਬਾਹਾਂ ਤੇ ਹੈਗੀ ਇੱਥੇ ਮਾੜੀ ਮੋਟੀ।
ਉਹ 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 ਕਹਿੰਦੀ
ਸਾਹ ਨਹੀਂ ਆਉਣਾ ਦੂਜਾ ਜੇ ਮੈਂ ਹੱਥ ਲਾਤਾ ਤੇ।
ਕਹਿ-
ਆਪਣੇ ਆਪ ਨੂੰ ਸੰਭਲ ਲਾ ਤੇ ਚੰਗੀ ਗੱਲ ਹੈ।
ਤੇ ਤੂੰ ਵੀ ਸਾਂਭ ਲੈ।
ਤੈਨੂੰ ਨੀ ਸ਼ਰਮ ਆਉਂਦੀ? ਤੇ- ਤੈਨੂੰ ਸ਼ਰਮ ਨਹੀਂ ਆਉਂਦੀ? ਸੱਸ ਨਾਲ ਬੋਲ ਏਦਾਂ ਬੁਰਿਆ ਉਹ ਗੱਲ ਤੇਰੀ ਕਰਦਾ।
ਸੱਸ ਏਦਾਂ ਕਰਦੀ ਜਿੱਦਾਂ ਮੇਰੀ ਸੱਸ ਕਰਦੀ ਆ? ਸੱਸਾਂ ਏਦਾਂ ਕਰਦੀਆਂ?
ਸੱਸਾਂ ਤਾਂ ਤੈਨੂੰ ਕੀ ਕਰ- ਕੀ ਕਰਦੀ ਮੈਂ? ਤੇ ਗੋਹਾ ਮਾਰਦੀ ਆ? ਕੀ ਕਰਦੀ ਮੈਂ?
ਆ ਕਰੀਮ ਹੁਣ ਚਾਰ ਪੰਜ ਜਦੋਂ ਮੈਂ ਅੰਦਰ ਜਾ ਕਰੀਮ ਲਾਉਂਦੀ ਹੁੰਦੀ, ਮੂੰਹ ਦੇਖ ਕਿੱਦਾਂ ਨਿਖਰਿਆ। ਇੰਨਾ ਇਹਨੂੰ ਆਪਣੇ ਆਪ ਦਾ ਫਿਕਰ ਵੀ ਨਹੀਂ ਆ ਕਿ ਬੁੱਢੀ ਬਣ ਜਾ ਹੁਣ।
ਆਹ ਮੂੰਹ ਬੜਾ- ਮੂੰਹ ਬੜਾ ਨਿਖਰਿਆ।
ਦੇਖਿਆ ਨਾ,
ਨਹੀਂ, ਤੈਨੂੰ ਮੈਂ ਕੀ ਕਹਿਨੀ ਆ? ਕੀ ਕਹਿਨੀ ਤੈਨੂੰ ਮੈਂ?
ਇਹ ਕਸਰ ਵੀ ਕੀ ਛੱਡੀ ਆ।
ਕੀ ਕੀ ਕੀਤਾ?
ਹੁਣ ਮੈਂ ਕਹਿੰਦੀ ਵੀ ਕੀ ਦੱਸਣਾ ਐਵੇਂ ਲੋਕਾਂ ਨੂੰ, ਜਿਹੜੇ ਵਿਚਾਰੇ ਕਹਿੰਦੇ ਬੜੀ ਚੰਗੀ ਬੜੀ ਚੰਗੀ, ਫੇਰ ਹਨਾ
ਐ ਬੱਲੇ ਬੱਲੇ, ਇਹ ਦੇਖ ਬੱਲੀਏ ਨਹੀਂ, ਤੂੰ ਤਾਂ ਬੜੀ ਭਲੀ ਮਾਨਸ ਹੈ, ਇੰਨੀ ਗੱਲ ਕੋਈ ਨਹੀਂ। ਇਹ ਇੱਕ ਪੱਤੀ ਹੈ, ਤੂੰ ਚੰਗੀ ਹੈ। ਦੇਖ, ਆਪਣੇ ਆਪ ਨੂੰ ਸਾਰੇ ਏਦਾਂ ਹੀ ਕਹਿੰਦੇ ਆ। ਆਪਣੀ ਆਪੇ ਆਪੇ ਤਾਰੀਫਾਂ, ਆਪਣੀਆਂ ਆਪੇ ਤਾਰੀਫਾਂ।
ਦੁਨੀਆ ਕਰਦੀ ਮੇਰੀਆਂ।
ਹਮ, ਕਿਹੜੀ ਦੁਨੀਆ ਕਰਦੀ?
ਉਹ ਕਹਿੰਦੀ ਦੁਨੀਆ ਕਰਦੀ।
ਮੇ- ਮੇਰੀ ਦੁਨੀਆ ਕਰੂਗੀ, ਤੇਰੀ ਦੁਨੀਆ ਕੋਈ ਨਹੀਂ ਕਰੂਗਾ। ਹਾਂ।
ਸਾਰੇ ਤੰਗ ਆ ਗਏ, ਕਹਿੰਦੇ ਏਦਾਂ ਦੀ, ਸਾਨੂੰ ਤਾਂ ਪਤਾ ਨਹੀਂ ਬੁੱਢੀ ਏਦਾਂ ਦੀ ਆ।
ਹਮ, ਬੱਲੇ ਬੱਲੇ, ਸਾਰਿਆਂ ਨੂੰ ਪਤਾ ਮੇਰਾ ਮੇਰਾ ਸਾਰਿਆਂ ਨੂੰ ਪੇਣਾ ਘਰ ਘਰ ਖਿੱਚ ਕੇ ਆਓ ਜਾ ਕੇ ਮੈਂ ਇੱਥੇ।
ਸਾਰੇ ਹੀ ਤੰਗ ਆ ਗਏ।
ਉਹ ਡੈਡੀ ਉਹ ਡੈਡੀ ਫੇਰ ਬੋਲਣ ਲੱਗੇ। ਹਾਂਜੀ, ਓਕੇ ਓਕੇ, ਕੀ ਕਿਹਾ? ਉਹ ਕਹਿੰਦੀ ਵੀ ਡੈਡੀ ਕਹਿੰਦਾ ਤੂੰ ਹੈ ਹੀ ਘਰ ਦੇ ਵਿੱਚ ਤੂੰ ਹੀ ਆ ਇੱਕ ਕਪੱਤੀ, ਤੇਰੀ ਨੂੰਹ ਨੂੰ ਕਹਿਣ ਦਿਆ। ਬੜੀ ਖੁਸ਼ ਹੁੰਨੀ ਫੇਰ ਤੇ ਤੂੰ,
ਤੇ ਮੈਂ ਨਹੀਂ ਖੁਸ਼, ਮੈਂ ਨਹੀਂ ਖੁਸ਼ ਹੁੰਦੀ।
ਫੇਰ ਤੇ ਕਿਤੇ ਚਾਅ ਚੜ ਜਾਂਦਾ।
ਫੇਰ ਤੈਨੂੰ ਚਾਅ ਚੜ ਜਾਂਦਾ ਜਲੇ ਇਦਾਂ।
ਇਹ ਤਾਂ ਆਪੋ ਵਿੱਚ ਇਹਨਾਂ ਦੀ ਹੋਏਗੀ, ਮੈਨੂੰ ਕੋਈ ਨਹੀਂ ਹੋ ਜਾ।
ਇਹ ਕਹਿੰਦੀ ਤੂੰ ਲੜਾਉਣੀ ਆ।
ਨਾ, ਮੈਂ ਉਹਨੂੰ ਉਹਨੂੰ
ਇਹ ਮਸਾਲੇ ਲਾਉਂਦੀ ਤਾਂ ਇਹਦਾ, ਨਹੀਂ ਤਾਂ ਮੇਰੀ ਤਾਂ ਉਹਦੀ ਗੱਲ ਹੀ ਕੋਈ ਨਹੀਂ ਲੜਾਈ ਵਾਲੀ।
ਇਹ ਜਿਹੜਾ ਜਿਹੜਾ ਲੜਾਈ ਇਹੀ ਪਾਉਂਦੀ ਆ।
ਪੁੱਛ ਕੇ ਮੈਂ ਨਹੀਂ, ਮੈਨੂੰ ਕੀ ਲੋੜ ਆ?
ਨਾ ਮੈਂ ਕਦੀ ਲੜੀ ਡੈਡੀ ਨਾਲ ਨਾ ਡੈਡੀ, ਇਹ ਨਹੀਂ ਲੜਾਈ ਮੁੱਕਣ ਦਿੰਦੀ।
ਮੈਂ ਭਾਵੇਂ
ਇਹ ਤਾਂ ਪਤਾ ਲੱਗ ਜੇ ਸੀ ਵੀ ਇਹ ਇਕੱਠੇ ਬੈਠੇ ਆ ਜਾਂ ਬੋਲਣ ਦੇ ਠੀਕ ਠਾਕ, ਉੱਥੇ ਹੀ ਬਸ ਬੁਰਾ ਹਾਲ।
ਦੇਖੀ ਨਾ ਤੈਨੂੰ
ਫੇਰ ਫੇਰ ਕਹੂਗੀ ਬਾਜਾ ਮਾਰੂ ਗੁਰਦੀਪ ਆਈ, ਕੰਨ ਭਰ ਲੈਂਦੀ ਮਿੰਟਾਂ 'ਚ ਉਹਦੇ।
ਇਕੱਠੇ ਇਕੱਠੇ ਤੈਨੂੰ ਬੋਲਣ ਨਹੀਂ ਦਿੱਤਾ।
ਐ
ਜਿਉਂ ਤੂੰ ਆਈ, ਤੂੰ ਇਕੱਠੀ ਬੋਲੀ ਨਹੀਂ ਯਾਰ। ਜਿਉਂ ਆਈ ਤੂੰ ਏਦਾਂ ਹੀ ਰਹੀ ਵਿਚਾਰੀ।
ਬੀਬੀ, ਇਹ ਇਹ ਸਵੇਰੇ ਬੋਲਦੀ ਕਿੱਦਾਂ ਜਿਹੜੇ ਗੁੱਸਾ ਹੁੰਦਾ ਇਹਨੂੰ ਮੰਮੀ ਨੂੰ ਕਿੱਦਾਂ ਬੋਲਦੀ ਭਲਾ ਇਹ?
ਹਾਂ, ਉਹ ਦਫਾ ਕਰ ਪਰੇ।
ਦੱਸ ਹਾਂ ਮਾੜਾ ਜਿਹਾ,
ਹਾਂ,
ਮਾੜਾ ਜਿਹਾ।
ਨਾ ਨਾ, ਉਹ
ਡਰ ਗਈ?
ਭਰਾਵਾ ਡਰ ਵੀ ਹੈ ਹੀ ਹੈ, ਡਰ ਵੀ ਹੈ ਹੀ ਹੈ। ਪੈਂਦੀ ਕਿੱਦਾਂ ਗਾੜੀਆਂ
ਉਹ ਆ ਗਈ।
ਦੇਖੀ ਹਿੰਨਾ ਮਾਲਣੀ ਦੇਖੀ ਸੀ ਕਿਤੇ ਜੂੜਾ ਏਦਾਂ ਕਰਦੇ ਆ, ਸੂਈਆਂ ਕਲਿੱਪ ਲਾਉਣੇ ਇੱਧਰ ਦੇਖੀ, ਅਜੇ ਕਲਿੱਪ ਲੱਗਣੇ ਆ, ਸੂਈਆਂ ਲੱਗਣੀਆਂ, ਅਜੇ ਨਹਾਤੀ ਆ ਸਿਰ ਨਹਾ ਕੇ ਆਈ ਆ ਮਹਾਰਾਣੀ।
ਨਹਾਉਣਾ ਵੀ ਨਹਾਉਣਾ ਵੀ ਹੈਂ।
ਫੇਰ ਫੇਰ ਕਲਿੱਪ ਵੱਖਰੇ, ਸੂਈਆਂ ਵੱਖਰੀਆਂ।
ਖਰੇ ਕਿੱਦਾਂ ਨਾਤਾ, ਤੈਨੂੰ ਕੀ ਪਤਾ ਮੇਰੀ ਹਾਲਤ ਕੀ ਉਹ ਲਈ ਦੀ ਹੁਣ
ਆਹ ਦੇ ਲੈ ਹਾਲ ਥੋੜੇ ਖਰਾਬ ਤੇ ਆ, ਜਿੰਨਾ ਚਿਰ ਵੀਡੀਓ ਬਣੀ ਉਹਨਾਂ ਚਿਰ ਕੱਖ ਨਹੀਂ ਹੋਇਆ, ਉਹ ਬਣਨੀ ਚਾਹੀਦੀ ਇਹਦੀ ਬਸ।
ਆ ਦੇ ਲੈ ਬੀਬੀ, ਇਹਨੇ ਤੈਨੂੰ ਬਦਨਾਮ ਕਰਤਾ। ਇਹ ਕਹਿੰਦੇ ਵੀ ਉਹ ਇਹ ਕਹਿ- ਇਹ ਲੋਕਾਂ ਨੂੰ ਮੰਮੀ ਪਤਾ ਕੀ ਦੱਸਦੀ ਆ ਪਈ ਨਾ ਬੀਬੀ ਉਦਾਂ ਠੀਕ ਠਾਕ ਆ, ਇਹ ਪਖੰਡ ਕਰਦੀ ਆ, ਜਾਣ ਕੇ ਕਰਦੀ ਆਹ ਦੱਸਦੀ ਆ ਲੋਕਾਂ ਨੂੰ ਇਹ।
ਲੈ। ਹਾਂ, ਕਪੱਤੀ ਬੜੀ ਕਪ- ਆਪਾਂ ਜਾਣ ਕੇ ਕਰਦੀ, ਜਾਣ ਕੇ ਕਰ ਕਰਦੀ ਜਾ। ਮੈਨੂੰ ਨੀ ਕੋਈ ਪਰਵਾਹ ਇਹੋ ਜਿਹੀ ਕੋਈ ਲੋਕਾਂ ਦਾ ਦੀ। ਹਾਂ, ਲੋਕ ਲੈ ਕੇ ਆਇਆ ਮੇਰੇ ਕੋਲ ਇੱਥੇ।
ਤੈਨੂੰ ਕੋਈ ਲੋਕਾਂ ਦੀ ਪਰਵਾਹ ਨਹੀਂ।
ਨਹੀਂ, ਮੈਨੂੰ ਨੀ ਕਿਸੇ ਦੀ ਪਰਵਾਹ।
ਆਹ
ਮੈਂ ਜਦ ਕਿਸੇ ਨੂੰ ਮਾੜਾ ਨਹੀਂ ਚੰਗਾ ਨਹੀਂ ਤਾਂ ਨਾ ਮੈਂ ਸੁਣਨਾ ਕਿਸੇ।
ਨਾ
ਨੋ ਨੂੰ ਜੀ ਕਹਿ ਲੈਣੀ ਸਾਰਾ ਮਾੜਾ ਜਾਂਦਾ, ਲੋਕਾਂ ਨੂੰ ਕਾਹਨੂੰ ਕਹਿਣਾ, ਨੋ ਜੀ ਰੱਖੀ ਆ ਮਾੜੀਆਂ ਚੰਗੀਆਂ ਸੁਣਨ ਨੂੰ।
ਮੈਂ ਨਾ ਤੈਨੂੰ ਵੀ ਨਹੀਂ ਕਹਿੰਦੀ। ਮੈਂ ਕਦੋਂ ਕਹਿੰਦੀ ਤੈਨੂੰ?
ਨਾ ਨਾ ਕੁਛ ਨਹੀਂ ਕਿਹਾ ਨਾ।
ਮੈਂ ਤਾਂ ਕਦੇ ਕੁਛ ਨਹੀਂ ਕਿਹਾ। ਜਦੋਂ ਕੋਈ ਆਪੇ ਹੁਣ ਰੋਟੀ ਲਿਆਤੀ ਤੇ ਖਾ ਲਈ, ਠੀਕ ਹੈ, ਨਾ ਲਿਆਉਂਦੀ ਤੇ ਸਾਰਾ ਦਿਨ ਮੈਂ ਵੀ ਏਦਾਂ ਹੀ।
ਖਾ ਲਈ।
ਹਾਂ, ਵੀ ਓਦਾਂ ਇੱਕ ਗੱਲ ਹੈ, ਅੱਜ ਰੋਟੀ ਲਿਆਤੀ ਸਾਰਾ ਦਿਨ ਭੁੱਖੀ ਰਹਿੰਦੀ, ਤੇ ਲਿਆਤੀ ਲਿਆਤੀ ਨਹੀਂ ਤਾਂ ਭੁੱਖੀ ਰਹਿੰਦੀ।
ਹਾਂ।
ਨਹੀਂ ਤੇ ਲਿਆਉਣੀ ਨਹੀਂ, ਹੁਣ ਆਸਾਨ ਕਰਨਾ।
ਉੱਥੋਂ ਗਲ ਫੜ ਲੈਣਾ ਮੈਂ ਜਿਹੜਾ ਏਦਾਂ ਦੀਆਂ ਗੱਲਾਂ।
ਮੈਂ ਨਹੀਂ, ਮੈਂ ਤੇ ਮੈਂ ਤੈਨੂੰ ਫੜ ਲੈਣਾ ਮੈਂ ਫੇਰ।
ਮੁੰਡੇ ਦੇ ਗਏ ਕੀ ਕਰਦਾ, ਇਹ ਲੜਦੇ ਆ।
ਓਏ ਹੋਏ ਹੋਏ ਹੋਏ, ਸਾਡੇ ਸਾਡੇ ਲਾਗੇ ਗੁਆਂਢ ਵਾਲੇ ਵੀ ਨਜ਼ਾਰੇ ਲੈਂਦੇ ਆ ਵੀ ਭੈਣ ਲੱਗੀ ਆ ਮਹਿਫਲ ਪੂਰੀ। ਹੈਂ ਬੀਬੀ? ਬੀਬੀ ਦੇ ਨਾਲ ਰੌਣਕਾਂ, ਬੀਬੀ ਤੇਰੇ ਨਾਲ ਰੌਣਕਾਂ ਆ, ਤੇਰੇ ਨਾਲ ਹੀ ਚਾਅ ਆ ਸਾਰੇ।
ਹਾਏ ਹਾਏ, ਆ ਤੇਰੀ ਮਾਂ ਕਹਿੰਦੀ ਹੋਵੇ ਹੀ ਨਾ ਇਹ
ਹੈਂ ਇਹ ਬੀਬੀ ਓਦਾਂ ਮਜ਼ਾਕ ਕਰਦੀ, ਓਦਾਂ ਤੇਰੇ ਨਾਲ ਬਥੇਰਾ ਕਰਦੀ ਆ ਇਹ।
ਇਹ ਆ ਕਰਦੇ ਆ।
ਨਾ ਮੈਂ ਮੇਰੀ ਗੱਲ ਸੁਣ, ਮੈਨੂੰ ਫਿਕਰ ਲੱਗਿਆ ਸੀ ਰੰਗ ਕਾਲਾ ਹੋ ਗਿਆ।
ਉਹਦੇ ਕੀ ਕਹਿੰਦੀ ਨਾ।
ਮੈਂ ਕਿਹਾ ਰੰਗ ਕਾਲਾ ਹੋ ਗਿਆ, ਪਤਾ ਨਹੀਂ ਕੁਛ ਕੀ ਕੀ ਪਤਾ ਹੁੰਦਾ ਹਨਾ।
ਹਾਂ,
ਪਰ ਇਹ ਬੇਕਦਰੀ, ਮੈਂ ਉਦੋਂ ਦੀ ਇਹਨੂੰ ਕਰੀਮਾਂ ਤੇ ਕਿਤੇ ਕੁਛ, ਕਦੀ ਕੁਛ ਖਾਣ ਨੂੰ, ਕਦੀ ਕੁਛ ਵੀ ਕਿਸੇ ਤਰ੍ਹਾਂ ਇਹਨੇ ਇਹ
ਪਰ ਇਹ ਨਹੀਂ ਕਦਰ ਕਰਦੀ।
ਮੈਂ ਕਹਿੰਦੀ ਮੈਂ ਕਹਿੰਦੀ ਮੇਰੇ ਲਈ ਇਹਨੇ ਨਾ ਵੱਖਰੀਆਂ ਵੱਖਰੀਆਂ ਚੀਜ਼ਾਂ ਖਾਣ ਲਈ ਰੱਖੀਆਂ, ਸਾਰਾ ਦਿਨ ਮੈਂ ਇਹੋ ਕੰਮ ਕਰਦੀ ਹਾਂ।
ਬੇਕਦਰੀ ਇੰਨੀ ਬੇਬੇ ਨਾ। ਕੀ ਕੀ ਦਿਆਂ ਹੋਰ, ਦੱਸ ਕੀ ਦਿਆਂ ਹੋਰ?
ਨਹੀਂ ਕੀ ਹੁਣ ਤੈਨੂੰ ਦਵੇ? ਹੈਂ ਦੱਸ ਦੇ, ਮੈਂ ਤੈਨੂੰ ਦੱਸਤਾ ਹੀ ਹੁਣ।
ਤੇ ਰੋਟੀ ਤੇ ਹੁਣ ਖਾਣੀ ਹੈ ਬੱਚੀ ਕੀ
ਇੱਕ ਰੋਟੀ ਵਿਚਾਰੀ ਖਾਂਦੀ, ਹੋਰ ਕੁਛ ਨਹੀਂ।
ਫਲ ਫਰੂਟ ਤੈਨੂੰ ਵੱਖਰਾ, ਦੁੱਧ ਸ਼ੁੱਧ ਵੱਖਰਾ, ਤੈਨੂੰ ਹੋਰ ਕੀ ਮੱਝ ਲਿਆ ਦੀਏ ਤੈਨੂੰ ਵੱਖਰੀ।
ਨਾ ਨਾ ਨਾ, ਇੱਕ ਰੋਟੀ ਆ ਸਿਰਫ ਬਸ ਇਹਦੇ।
ਮੱਝਾਂ ਰੱਖਦੇ ਰਹੇ ਬਥੇਰੀਆਂ।
ਆਖਦੇ ਨੇ ਮੇਰੀ ਮੰਮੀ ਦੀ ਕਦਰ ਕਰਨੀ ਸਿੱਖ ਲਾ।
ਓਏ ਆਖੇ ਲੱਗ ਜਾ
ਫੇਰ ਫੇਰ ਕੀ ਕਰਾਂ ਹੁਣ ਮੈਂ?
ਆਖੇ ਕੀ ਲੱਗ ਜਾ। ਹਾਂ, ਕਿਸੇ ਦੀ ਸਕੀ ਹੈ ਨਹੀਂ ਹੈ।
ਤੇ ਤੂੰ ਇਹ ਤੁਸੀਂ ਸਕੇ ਆ ਕਿੱਦਾਂ ਪੈਣ ਦੇ ਕੁੱਟ ਟੁੱਟ ਕੇ
ਉਹ ਤੂੰ ਟੁੱਟ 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 ਕੇ ਨਾ ਪਿਆ ਕਰ ਪਤਾ।
ਅੱਖਾਂ ਕੱਢਦੀ ਮੇਰੀ ਮੈਂ।
ਚੱਲ ਜੱਫੀ ਪਾ ਮੇਰੀ ਬੀਬੀ ਨੂੰ।
ਮੈਂ ਕੋ ਪਾਵਾਂ ਜੱਫੀ? ਇੰਨੇ ਛਿੱਤਰ ਖਾ ਖਾ ਕੇ ਜੱਫੀਆਂ ਪਾਵਾਂ ਤੇ
ਮੈਂ ਨਹੀਂ ਪਾਉਂਦੀ ਪਰੇ ਜੱਫੀਆਂ ਪਾਉਣੀਆਂ ਮੈਂ ਮੈਂ ਨਹੀਂ ਜੱਫੀਆਂ ਪਾਉਂਦੀ ਕਿਸੇ ਨੂੰ।
ਪਾਉਣੀ ਕਿ ਨਹੀਂ ਮੇਰੀ ਮੰਮੀ ਨੂੰ?
ਨਹੀਂ ਪਾਉਣੀ,
ਕਿਉਂ ਕਿਉਂ ਨਹੀਂ ਪਾਉਣੀ?
ਨਹੀਂ ਪਾਉਣੀ,
ਤੂੰ ਜੱਫੀ ਪਾ ਮੰਮੀ, ਜੱਫੀ ਪਾ ਮੇਰੀ ਬੀਬੀ ਨੂੰ।
ਨਾ ਨਾ ਨਾ,
ਜੱਫੀ
ਮੈਂ ਵੀ ਨਹੀਂ ਪਾਉਣੀ। ਮੈਂ ਕਿਹੜਾ ਕਹਿੰਦੀ ਪਾਉਣੀ ਆ?
ਅੱਜ ਜੱਫੀ ਨਹੀਂ ਪਾਉਣੀ?
ਨਹੀਂ ਪਾਉਣੀ।
ਪਾ ਲਓ ਮੈਂ ਕਹਿੰਦਾ, ਉਹ ਜੱਫੀ ਚੰਗੀ ਹੁੰਦੀ ਆ।
ਉਹ ਥੱਲੇ ਕਰਦਾ ਕੀ ਆ?
ਉਹ ਚੱਲ ਗਿਆ ਕਿਸੇ ਪਾਸੇ ਖੇਤਾਂ ਖੂਤਾਂ 'ਚ।
ਚਲੋ ਮੈਂ ਕਿਹਾ
ਮੈਂ ਲਾਉਣਾ ਨਹੀਂ ਫੋਨ ਫਾਨ ਸਹੇਲੀ ਨੂੰ ਆਪਣੀ ਨੂੰ ਕਿਸੇ ਨੂੰ।
ਉਹ ਤਾਂ ਤਾਂ ਪੁੱਛਣ ਡਈ ਵੀ ਇਹ ਲੜਾਈ ਲੜੂਈ ਦਾ ਮਸਲਾ ਹੱਲ ਹੋਇਆ ਨਹੀਂ ਅਜੇ।
ਮੈਂ ਕਿਹਾ ਤੇਲ ਲਿਆਉਂਦਾ ਵਾ ਤਾਂ ਲੜਾਈ ਤਾਂ ਬਹੁਤ ਕਰਾਉਂਦੀ ਮੈਂ।
ਲਿਆ ਦਨੇ ਤੇਲ ਕਿਤੇ ਨਹੀਂ ਤੇਰਾ। ਮੰਮੀ ਤੂੰ ਲਾ ਦੇ ਤੇਲ ਸਿਰ ਨੂੰ ਮੇਰੀ ਬੀਬੀ ਦੇ ਨੂੰ।
ਨਾ ਮੈਂ ਲਾਉਣਾ।
ਨਹੀਂ ਕੋਈ ਗੱਲ ਨਹੀਂ,
ਤੇਲ ਮੇਰੀ ਬੀ- ਅੱਗੇ ਵੀ ਮੰਮੀ ਲਾਉਂਦੀ ਆ,
ਬੜਾ ਰੋਜ਼ ਲਾਉਂਦੀ, ਪੰਜ ਘੱਟ ਲੱਗ ਲਾਉਂਦੀ ਹੈ।
ਨਹੀਂ ਲਾਉਂਦੀ?
ਇਹ ਪਸੰਦ ਆਉਣਾ ਹੋਇਆ ਤਾਂ ਹੈ ਨਾ, ਤੇਲ ਭਾਵੇਂ ਡੋਲ ਦੇ ਉੱਤੇ ਸ਼ੀਸ਼ੀ ਕਹਿਣਾ ਤੇਲ ਲਾਇਆ ਹੀ ਨਹੀਂ ਸਿਰ ਤੇ, ਜਦੋਂ ਫਿਰ ਕਰੇ ਕੀ? ਆਪਣੇ ਹੱਥੀਂ ਇਹਨੇ ਕਰਨਾ ਆ। ਜਿੱਦਣ ਫੂਕ ਨਿਕਲਣੀ ਉਦਣ ਵੀ ਆਪੇ ਹੀ ਕਰੀ।
ਤੇ ਹੋਰ ਨਹੀਂ ਹੁਣ ਜਿੰਨਾ ਚਿਰ ਮਾੜੇ ਮੋਟੇ ਹੱਥ ਚੱਲਦੇ
ਕਹਿੰਦੀ ਜਿੱਦਣ ਫੂਕ ਨਿਕਲਣੀ ਉਦਣ ਵੀ ਆਪੇ ਕਰੀ।
ਉਹ ਤੇ ਇਹ ਕਹਿੰਦੀ ਕਿਹੜੀ ਘੜੀ ਨਿਕਲਿਆ, ਕਿਹੜੀ ਘੜੀ ਨਿਕਲਿਆ। ਹੁਣ ਜਦੋਂ ਨਿਕਲਣੀ ਉਦੋਂ ਹੀ ਨਿਕਲਣੀ ਹੈ। ਮੈਂ ਅਜੇ ਖੜੇ ਕਿੰਨਾ ਚਿਰ।
ਚੱਲ ਪਾ ਫੇ ਮੰਮੀ ਜੱਫੀ, ਚੱਲ ਪਾ ਜੱਫੀ। ਮੇਰੀ ਬੀਬੀ ਆ, ਇਹਨੂੰ ਨਾ ਤੰਗ ਕਰਿਆ ਕਰ। ਇਹਦੇ ਨਾਲ ਰੌਣਕਾਂ, ਇਹਦੇ ਨਾਲ ਹੀ ਦਿਲ ਲੱਗਦਾ ਆ। ਮੰਮ ਬੀਬੀ ਤੇਰੇ ਨਾਲ ਕਰਦੀ ਬਹੁਤ ਆ, ਉਦਾਂ ਹੀ ਤੇਰੇ ਨਾਲ ਆਡੇ ਲੈਂਦੀ ਆ।
ਨਹੀਂ ਨਹੀਂ, ਮੈਂ ਕਿਹੜਾ ਕਹਿੰਦੀ ਆ ਪੁੱਤ ਨਹੀਂ ਕਰ।
ਉਹ ਦੇਖਣ ਦੇ ਕਿੱਦਾਂ ਦੀ ਪਿੱਛੇ ਤੇ ਇਹਨੇ ਕਿਸੇ ਦਿਨ ਹਾਹੀ ਨਾ ਨਾ ਇਹਨੇ ਤੇਰਾ ਨਵੇੜ ਦੇਣਾ ਕੰਮ।
ਇਹ ਅਸੀਂ ਸਿਫਤ ਕਰਦੇ ਤੇ ਇਹ ਦੇਖ ਲੈ, ਇਹ ਮੁੰਡਾ ਅੱਖਾਂ ਨਾਲ ਦੇਖਦੀ ਹੈ,
ਇਹ ਪਿੱਛੋਂ ਇਦਾਂ ਦੇਖਦੀ ਤਾਂ ਗੱਲ ਨਹੀਂ ਘੁੱਟਣਾ ਹੁੰਦਾ।
ਇਹ ਕੌ- ਕੌੜੀਆਂ ਅੱਖਾਂ ਨਾਲ ਦੇਖਦੀ, ਕੌੜੀਆਂ ਅੱਖਾਂ ਨਾਲ।
ਘੋੜੀਆਂ ਅੱਖਾਂ ਨਾਲ, ਘੋੜੀਆਂ ਅੱਖਾਂ ਨਾਲ।
ਕਹਿੰਦੀ ਕਿਹੜੀ ਘੜੀ ਬੁੱਢੀ ਨੂੰ ਫੜ ਲਵਾਂ ਐ ਕਰਦਾ, ਫੜ ਕੇ ਦੱਸ ਮੈਨੂੰ, ਮੇਰਾ ਹੱਥ ਲਾ ਕੇ ਦੱਸ ਮੈਨੂੰ।
ਲਾ ਕੇ ਦੱਸ, ਲਾ ਕੇ ਦੱਸ।
ਬੁੱਢੀਏ ਹੁਣ ਕੀ ਫੜਨਾ? ਜਦੋਂ ਮੈਂ ਫੜਨ ਜੋਗੀ ਸੀ ਤੈਨੂੰ ਉਦੋਂ ਨਾ ਫੜਿਆ, ਹੁਣ ਤਾਂ ਤੇਰੇ ਵਰਗੀ ਹੁਣ ਮੈਂ ਕਿੱਥੋਂ ਫੜ ਲੈਣਾ ਤੈਨੂੰ? ਉਹਦੇ ਵੀ ਗੱਲ ਬਥੇਰਾ ਘਟਾਉਂਦੀ ਰਹੀ ਆਂ, ਆਪਣਾ ਬਚਦੀ ਰਹੀ ਆਂ ਬਸ ਰੱਬ ਵੱਲੋਂ ਹੀ।
ਮੈਂ ਨੀ ਪੁੱਤ ਕਿਸੇ ਦਾ ਕੁੱਟਿਆ, ਜੇ ਮੈਂ ਜੇ ਕਿਸੇ ਦਾ ਕੁੱਟਿਆ ਹੁੰਦਾ ਮੇਰਾ
ਪੁੱਤ ਪੁੱਤ ਨਹੀਂ ਕਹਿਣਾ, ਪੁੱਤ ਨਹੀਂ ਕਹਿਣਾ।
ਉਹ ਕਹਿੰਦੀ ਪੁੱਤ ਨਹੀਂ ਜਾਣਾ।
ਪੁੱਤ ਮੈਂ ਮੈਂ ਕਿਸੇ ਨੂੰ ਮਾੜੀ ਨਹੀਂ ਆਖੀ, ਮੈਂ ਨੀ ਮਾੜੀ ਕਿਸੇ ਨੂੰ ਆਖੀ, ਕੋਈ ਕਹਿੰਦਾ ਤਾਂ
ਜਿਹੜੀ ਭਾਸ਼ਾ ਉਹ ਹੀ ਬੋਲਣੀ ਚਾਹੀਦੀ ਆ।
ਚੱਲ ਜੱਫੀ ਪਾ ਬੀਬੀ ਨੂੰ।
ਪੁੱਤ ਪੁੱਤ, ਅੱਜ ਕੱਲ ਪੁੱਤ ਕਿਹਾ ਜਾਂਦਾ। ਮੈਨੂੰ ਸ਼ੁਕਰ ਆ ਰੱਬ ਦਾ ਕਿ ਮੈਨੂੰ ਪੁੱਤ ਕਹਿੰਦੀ ਐ।
ਆ ਦੇਖ ਲਾ, ਹਰ ਪਾਸੇ ਹੋ ਜਾਂਦੀ।
ਤਾਂ ਪ- ਤੂੰ ਨੀ ਕਹਿੰਦੀ ਆਪਣੇ ਪੁੱਤਾਂ ਨੂੰ?
ਮੈਂ ਤੇ ਆਪਣੇ ਪਿਆਰ ਨਾਲ ਨੂੰਹਾਂ ਨੂੰ ਪੁੱਤਾਂ ਨੂੰ ਕਹਿੰਦੀ ਮੇਰੇ।
ਤਾਂ ਮੈਂ ਪਿਆਰ ਨਾਲ ਮੈਂ ਮੈਂ ਛਿੱਤਰ ਫੇਰਦੀ ਆ।
ਉਹ ਉਹਨਾਂ ਦੀ ਤੇ ਗੱਲ ਛੱਡ, ਮੇਰੇ ਨਾਲ ਜੋ ਕੁਝ ਹੁੰਦਾ ਰਿਹਾ, ਮੈਂ ਆਪਣੀ ਗੱਲ ਕਰਦੀ ਆ। ਉਹਨਾਂ ਨੇ ਤੇ ਕਰਨਾ ਹੀ ਆ, ਚੱਲ ਉਹ ਤੇ
ਤੇਰੇ ਨਾਲ ਖਰੇ ਕੀ ਕਰਦੇ ਰਹੇ ਇਹ ਤਾਂ ਮਹਾਰਾਜ ਜਾਣਦਾ। ਤਾਂ ਤੂੰ ਕਰਦੀ ਕਿ ਇਹ ਝੂਠ ਨਾ ਬੋਲਿਆ ਕਰ ਕੁਲਦੀਪ, ਨਾ ਝੂਠ ਬੋਲਿਆ ਕਰ, ਨਾ ਬੋਲਿਆ ਕਰ ਝੂਠ। ਹਾਂ, ਕਰਦੇ ਬੇਸਰਾ ਤੇਰਾ ਇਕੱਠਾ, ਤੈਨੂੰ ਮੈਲ ਨਾ ਲੱਗ ਜਾਵੇ ਕਿਤੇ ਗੋਰੀ ਚਿੱਟੀ ਨੂੰ।
ਗੋਰੀ ਮੈਂ ਤੇ ਹੈ ਨੀ ਗੀ।
ਨਹੀਂ, ਗੋਰੀ ਚਿੱਟੀ ਨੂੰ ਤਾਂ ਤਾਂ
ਮੈਂ ਤੇ ਕਦੀ ਕਿਹਾ ਨਹੀਂ ਮੈਂ।
ਓ ਚਲੋ ਬਸ ਕਰੋ, ਤੁਹਾਡੀ ਲੜਾਈ ਨਹੀਂ ਮੁੱਕਣੀ। ਮੰਮੀ ਪਾ ਜੱਫੀ ਪਾ ਮੇਰੇ।
ਕੱਪੜੇ ਇਕੱਠਾ ਕਹਿੰਦੀ ਜੱਫੀ ਨਹੀਂ ਪਾਉਣੀ ਤਾਂ ਉਹ ਹੱਥ ਵੀ ਤੇ ਮੇਰੇ ਹੀ ਆ।
ਕਿਉਂ ਨਹੀਂ ਬੀਬੀ ਮਿਲਾ ਲਾ। ਕੀ ਇਹ ਨਹੀਂ ਪਾਉਣੀ ਜੱਫੀ?
ਨਹੀਂ ਪਾਉਣੀ ਕਹਿੰਦੀ ਆ, ਨਹੀਂ ਪਾਉਣੀ, ਦਫਾ ਹੋ ਜਾਏ ਤੂੰ।
ਜੱਫੀ ਪਾ।
ਚੱਲ ਕੋਈ ਨੀ, ਪਿਛਲੀਆਂ ਗੱਲਾਂ ਸਾਰੀਆਂ ਭੁੱਲ ਕੇ ਪਾ ਲੈਣੀ ਜੱਫੀਆਂ।